ਉੱਤੇ ਛੱਡ ਗਈ ਮਿਸਾਲ ਵੱਖਰੀ, ਉਹ ਲੜ ਗਈ ਸੀ ਮੋਢੇ ਤੇ ਜਵਾਕ ਟੰਗ ਕੇ।
ਤੁਸੀਂ ਰਾਣੀ ਝਾਂਸੀ ਦਾ ਜ਼ਿਕਰ ਕੀਤਾ ਹੈ, ਕੀ ਸਤਿਗੁਰੂ ਸਿੰਘ ਜੀ ਪੰਜਾਬ ਦੇ ਵਿੱਚ ਬਹਾਦਰ ਔਰਤਾਂ ਦੀ ਕਮੀ ਸੀਗੀ?
ਜਿੱਥੇ ਸਾਡਾ ਖਾਲਸਾ ਕਾਲਜ ਬਣਿਆ, ਕਿਹੜੀ ਜੰਗ ਵਿੱਚ ਰਹੇ ਇੱਥੇ ਸੂਰੇ ਮੁੱਕਦੇ।
ਨਾ ਤੁਸੀਂ ਜੰਗ ਦਾ ਜ਼ਿਕਰ ਕੀਤਾ, ਨਾ ਖਾਲਸਾ ਕਾਲਜ ਦਾ ਕੀਤਾ। ਖਾਲਸਾ ਕਾਲਜ ਤਾਂ ਸਾਡੇ ਪਟਿਆਲੇ 'ਚ ਵੀ ਹੈਗਾ, ਖਾਲਸਾ ਕਾਲਜ ਅੰਮ੍ਰਿਤਸਰ 'ਚ ਵੀ ਹੈਗਾ। ਕਦੇ ਉਹਨਾਂ ਬਾਰੇ ਤਾਂ ਗੱਲ ਵੀ ਕਰੋ ਨਾ ਵੀ ਜਿਹੜੇ ਆਪਣੇ 'ਚ ਗਦਾਰ ਹੋਏ ਐ, ਜਿਹੜੇ ਆਪਣੀਆਂ ਕਿੰਨੀਆਂ ਰਿਆਸਤਾਂ ਗਦਾਰੀ ਕਰਕੇ ਗਈਆਂ, ਕਦੇ ਉਹਨਾਂ ਦੀ ਗੱਲ ਕਿਉਂ ਨਹੀਂ ਕੀਤੀ ਸਤਿਗੁਰ ਸਿੰਘ ਨੇ? ਕਿ ਆਉਂਦੀ ਸਤਲੁਜ ਟੱਪ ਕੇ ਨਾ ਕੰਪਨੀ,
ਆਉਂਦੀ ਸਤਲੁਜ ਟੱਪ ਕੇ ਨਾ ਕੰਪਨੀ, ਕਿਤੇ ਚੜ੍ਹਦਾ ਨਾ ਤਾਪ ਰਣਜੀਤ ਨੂੰ।
maharaja ranjit singh ਤੇ ਕਹਿੰਦੇ ਆ ਵੀ ਜ਼ਹਿਰ ਦੇਣ ਨਾਲ ਮਰਿਆ। ਤੁਸੀਂ ਆਪਦਾ ਗਾਣਾ ਚਲਾਉਣ ਬਾਰੇ ਉਹਨੂੰ ਤਾਪ ਚੜਾ ਕੇ ਮਾਰੀ ਜਾਂਦੇ ਹੋ ਯਾਰ। ਇੱਕ ਤੇ ਇਦਾਂ ਦਾ ਨਹੀਂ ਹੈਗਾ ਵੀ ਤੁਸੀਂ ਸਿਰਫ ਗਾਣੇ ਦੇ ਵਿੱਚ ਵੀ ਆਹ ਸੂਤ ਜਾ ਆਉਂਦਾ ਇੱਥੇ ਤਾਪ ਚੜ੍ਹਨਾ ਵੀ ਤਾਂ ਲਿਖਤਾ। ਨਲੂਏ ਤੋਂ ਪਹਿਲਾਂ ਇੱਕ
ਹੋਇਆ ਸੂਰਮਾ, ਉਹ ਫਿਰਦਾ ਮੰਗੋਲਾਂ ਤੇ ਬਾਰਡਰ ਲੰਘਦਾ।
ਆਹ ਕਿਹੜੀ ਨਵੀਂ ਗੱਲ ਕੱਢ ਮਾਰੀ ਵੀ ਨਲੂਏ ਤੋਂ ਵੱਡਾ ਕੌਣ ਹੋਇਆ, ਦੱਸੋ ਮੈਨੂੰ। ਸਤਿਗੁਰ ਦੇ ਇੱਕ ਗਾਣੇ ਦੇ ਵਿੱਚ ਇੱਕ ਲਾਈਨ ਹੈ, ਕਹਿੰਦੇ ਐ ਕੁੜੀ ਸ਼ੀਸ਼ਾ ਸਾਂਭੀ ਫਿਰਦੀ ਹੈ।
ਕੁੜੀ ਰੱਖਦੀ ਆ ਕਹਿੰਦੇ ਸਾਂਭ ਸਾਂਭ ਸ਼ੀਸ਼ੇ ਨੂੰ, ਜੀ ਚ ਤੁਰ ਗਿਆ ਪੱਗ ਸਰਦਾਰ ਬੰਨ ਕੇ।
ਪਹਿਲਾਂ ਲਿਖਣ ਵਾਲੇ ਨੇ ਲਿਖ ਕੇ ਦੇ ਦਿੱਤਾ ਤੇ ਗਾਣ ਵਾਲੇ ਨੇ ਗਾ ਵੀ ਦਿੱਤਾ। ਤੁਸੀਂ ਸਿੱਖੀ ਦੇ ਗਾਣਾ ਲਿਖਦੇ ਲਿਖਦੇ ਇਹ ਕਿੱਧਰ ਨੂੰ ਤੁਰ ਪਏ?
ਮਰਹੱਟਿਆਂ ਨੇ ਬੜੀਆਂ ਛਲਾਂਗਾਂ ਮਾਰੀਆਂ ਨਾ ਹੋਏ।
ਮਰਹੱਟਿਆਂ ਨੇ ਬੜੀਆਂ ਛਲਾਂਗਾਂ ਮਾਰੀਆਂ ਨਾ ਹੋਏ ਸਿੰਘਾਂ ਮੇਚ ਦੇ।
ਵੀ
ਜਾਂ ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ ਜਿਵੇਂ ਕੱਟਾ ਵੇਚਦੇ।
ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ ਹੋ ਜਿਵੇਂ ਕੱਟਾ ਵੇਚਦੇ।
ਜਾਂ ਪਹਾੜਾ ਸਿੰਘ ਵਾਲਾ ਦਾ ਜ਼ਿਕਰ ਕੀਤਾ ਸੀ ਮੈਂ।
ਪਹਾੜਾ ਸਿੰਘ ਤੇਰੇ ਮੇਚਦਾ, ਫਰੀਦਕੋਟ ਲੈਣ ਲਈ ਪੰਜਾਬ ਵੇਚਤਾ।
ਇੱਕੋ ਅੱਖ ਸੀਗੀ ਸਾਡੇ ਸਰਦਾਰ ਦੇ, ਤਾਂ ਵੀ ਅੱਖ ਨਹੀਂ ਮਿਲਾਉਂਦੇ ਲਾੜ ਬਾਹਰ ਦੇ। ਕਿਲੇ ਜਿੱਤੇ ਹੋਏ ਦੱਸਦੇ ਕੰਧਾਰ ਦੇ, ਕਦੇ ਅੱਤ ਦੀ ਵੀ ਅੱਤ ਜੀ ਕਰਾਈ ਹੁੰਦੀ ਸੀ।
ਹੂੰ
ਮੁੰਦੀਆਂ ਮਸ਼ੂਕਾਂ ਦੀਆਂ ਪਾਉਂਦੇ ਆ ਬੜੇ, ਮੁੰਦੀ ਉਹਨੇ ਪੋਰਸ ਦੀ ਪਾਈ ਹੁੰਦੀ ਸੀ।
ਹੂੰ
ਸਮਰੱਥ ਗੁਰੂ ਸਿਰ ਹੱਥ ਧਰਿਓ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ sardar pro ਦੇ ਵਿੱਚ। ਅੱਜ ਆਪਾਂ ਇੱਕ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬੜੇ ਸੋਹਣੇ Song ਲਿਖ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਦਿੱਤੇ ਹੈ ਤੇ ਸਿੱਖੀਜ਼ਮ ਨਾਲ ਰਿਲੇਟਡ Song ਦਿੱਤੇ ਹੋਏ ਹੈ। ਅੱਜ ਆਪਾਂ ਮਿਲਣ ਜਾ ਰਹੇ ਹਾਂ ਬਾਈ ਸਤਗੁਰ ਨੰਗਲਾ ਹੋਰਾਂ ਨੂੰ। ਇਹਨਾਂ ਨਾਲ ਆਪਾਂ ਪਹਿਲਾਂ ਵੀ ਇੱਕ ਮੀਟਿੰਗ ਕੀਤੀ ਹੈ ਤੇ ਅੱਜ ਫੇਰ ਆਪਣੇ ਨਾਲ ਹੈਗੇ ਨੇ। ਬਾਈ ਦਾ ਸਵਾਗਤ ਕਰਦੇ ਹਾਂ ਪਹਿਲਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੇ ਸਵਾਲ ਹੋਣਗੇ ਬਾਈ ਤੁਹਾਡੇ ਨਾਲ ਬੜੇ ਸਪਸ਼ਟ ਤੇ ਸਿੱਧੇ ਹੋਣਗੇ। ਸਭ ਤੋਂ ਪਹਿਲਾ ਸਵਾਲ ਜਿਹੜਾ ਸਾਡਾ ਹੈ, Purana Punjab ਪਹਿਲਾ Song ਆਇਆ, ਉਹਦੇ ਵਿੱਚ ਕਿਹਾ ਸੀ ਜੱਗ ਉੱਤੇ ਛੱਡ ਗਈ ਮਿਸਾਲ ਵੱਖਰੀ, ਲੜ ਗਈ ਮੋਢੇ ਤੇ ਜਵਾਕ ਟੰਗ ਕੇ।
ਜਾਗੀ ਉੱਤੇ ਛੱਡ ਗਈ ਮਿਸਾਲ ਵੱਖਰੀ, ਉਹ ਲੜ ਗਈ ਸੀ ਮੋਢੇ ਤੇ ਜਵਾਕ ਟੰਗ ਕੇ।
ਤੁਸੀਂ ਰਾਣੀ ਝਾਂਸੀ ਦਾ ਜ਼ਿਕਰ ਕੀਤਾ ਹੈ, ਕੀ ਸਤਿਗੁਰੂ ਸਿੰਘ ਜੀ ਪੰਜਾਬ ਦੇ ਵਿੱਚ ਬਹਾਦਰ ਔਰਤਾਂ ਦੀ ਕਮੀ ਸੀਗੀ ਜਿਹੜਾ ਤੁਹਾਨੂੰ ਰਾਣੀ ਝਾਂਸੀ ਦਾ ਸਹਾਰਾ ਲੈਣਾ ਪਿਆ? ਤੁਸੀਂ ਉਹਦਾ ਜ਼ਿਕਰ ਕੀਤਾ, ਇਹ ਕਿੱਥੇ ਗੱਲ ਰਿਲੇਟ ਕਰਦੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚ ਨਾ ਬਹਾਦਰ ਮਰਦਾਂ ਦੀ ਕਮੀ ਹੈ, ਨਾ ਬਹਾਦਰ ਔਰਤਾਂ ਦੀ ਕਮੀ ਹੈ।
ਹੂੰ
ਹੈਂ ਜੀ, ਜੇ ਆਪਾਂ ਝਾਂਸੀ ਦੀ ਰਾਣੀ ਦਾ ਜ਼ਿਕਰ ਕਰੀਏ, ਝਾਂਸੀ ਦੀ ਰਾਣੀ ਦੇ ਜ਼ਿਕਰ ਮੈਂ ਤਾਂ ਕੀਤਾ ਸੀ, ਪਹਿਲੀ ਗੱਲ ਤਾਂ ਇਹ ਸੀ, ਜਿਹੜਾ ਉਹ ਗੱਲ ਬਾਰ-ਬਾਰ ਆਪਾਂ ਨੂੰ ਫੋਟੋ ਜਾਂ ਗੱਲ ਬਾਰ-ਬਾਰ ਵੀ ਮੋਢੇ ਤੇ ਜਵਾਕ ਟੰਗਿਆ ਹੋਇਆ ਵੀ ਜੰਗ ਦੇ ਵਿੱਚ ਲੈ ਕੇ ਜਾ ਰਹੀ ਹੈ, ਉਹ ਕਿਸੇ ਨੂੰ ਬੱਚਾ ਸਮਾ ਵੀ ਸਕਦੀ ਸੀ ਵੀ ਲੜਨ ਤਾਂ ਮੈਂ ਜਾਣਾ, ਬੱਚੇ ਦਾ ਕੀ ਕਸੂਰ ਹੈ, ਬੱਚੇ ਨੂੰ ਕਿਉਂ ਲੈ ਕੇ ਜਾਵਾਂ ਨਾਲ।
ਹੂੰ
ਹੁਣ ਜਦੋਂ ਅੰਗਰੇਜ਼ਾਂ ਨੇ ਇਹ ਪਾਲਿਸੀ ਬਣਾਤੀ, ਇੱਕ ਕੰਪਨੀ ਆਉਂਦੀ ਹੈ ਬਾਹਰੋਂ ਤੁਹਾਡੇ ਤੇ ਵਪਾਰ ਕਰਨ ਵਾਸਤੇ, ਅੱਗ ਲੈਣ ਆਈ, ਘਰ ਪਾ ਕੇ ਬਹਿ ਗਈ, ਹਨਾ, ਉਹ ਤੁਹਾਡੇ ਤੇ ਇੱਕ ਥੋਪਦੀ ਹੈ ਆਪਦੀ ਪਾਲਿਸੀ ਵੀ ਜੇ ਤੁਹਾਡੇ ਘਰ ਤੁਹਾਡੀ ਆਪਣੀ ਔਲਾਦ ਨਹੀਂ ਹੈ, ਤੁਸੀਂ ਗੋਦ ਨਹੀਂ ਲੈ ਸਕਦੇ, ਲੈਪਸ ਦੀ ਨੀਤੀ ਦੇ ਅਕੋਰਡਿੰਗ, ਹਨਾ, ਵੀ ਤੁਹਾਡੀ ਜਿਹੜੀ ਜਾਇਦਾਦ ਆ ਉਹ ਅੰਗਰੇਜ਼ ਜ਼ਬਤ ਕਰ ਲੈਣਗੇ।
ਹੂੰ ਹੂੰ
ਅੰਗਰੇਜ਼ਾਂ ਦਾ ਕੰਮ ਹੀ ਇਹੀ ਸੀ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ, ਕਿਸੇ ਵੀ ਤਰੀਕੇ ਜ਼ਬਤ ਕਰਨਾ ਸੀ ਬਸ ਕਰ ਲਓ। ਤਾਂ ਮੈਨੂੰ ਉਹ ਮੈਂ ਤਾਂ ਲਿਖਿਆ ਸੀਗਾ ਵੀ ਮਿਸਾਲ ਚਾਹੇ ਉਹ ਕੋਈ ਵੀ ਹੈ ਤਾਂ ਔਰਤ ਹੈ, ਹਿੰਦੁਸਤਾਨ ਦੀ ਹੈ, ਕੀ ਹੋਇਆ ਉਹਦਾ ਜਨਮ ਪੰਜਾਬ 'ਚ ਨਹੀਂ ਹੋਇਆ, ਕਿਤੇ ਤਾਂ ਹੋਇਆ।
ਹੂੰ ਹੂੰ ਹੂੰ
ਬੇਸ਼ੱਕ ਉਹਨੂੰ ਇਹ ਕਹਿੰਦੇ ਨੇ ਵੀ ਉਹ ਕਿਹੜਾ ਜੀ ਸਮੁੱਚਤਾ ਦੇ ਲਈ ਲੜੀ ਸੀ, ਉਹ ਤਾਂ ਆਪਦੇ ਨਿੱਜ ਵਾਸਤੇ ਲੜੀ ਸੀ।
ਹੂੰ ਹਾਂ, ਇਹ ਵੀ ਗੱਲ ਆਉਂਦੀ ਹੈ।
ਮੈਂ ਕਹਿੰਦਾ ਪੰਜਾਬੀਓ, ਤੁਸੀਂ ਆਪਦੇ ਨਿੱਜ ਵਾਸਤੇ ਲੜਨਾ ਸਿੱਖ ਲਓ, ਠੀਕ ਹੈ, ਤੁਸੀਂ ਪਹਿਲਾਂ ਆਪਦੇ ਨਿੱਜ ਵਾਸਤੇ ਲੜਨਾ ਸਿੱਖ ਲਓ, ਤੁਸੀਂ ਪੰਜਾਬ ਵਾਸਤੇ ਜਾਂ ਹਿੰਦੁਸਤਾਨ ਵਾਸਤੇ ਜਾਂ ਸੰਸਾਰ ਵਾਸਤੇ ਤੁਸੀਂ ਬਾਅਦ ਦੇ ਵਿੱਚ ਲੜ ਲਿਓ। ਹੁਣ ਤਾਂ ਇਹੋ ਜਿਹੀ ਸਥਿਤੀ ਆ ਗਈ, ਲੋਕਾਂ ਨੂੰ ਨਿੱਜ ਵਾਸਤੇ ਵੀ ਨਹੀਂ ਲੜਨਾ ਆਉਂਦਾ।
ਹੂੰ
ਤਾਂ ਉਹਦਾ ਮੈਂ ਜ਼ਿਕਰ ਕੀਤਾ ਸੀ ਵੀ ਜੱਗ ਉੱਤੇ ਛੱਡ ਗਈ ਮਸ਼ਾਲ ਵੱਖਰੀ, ਤਾਂ ਹੀ ਮੈਂ ਇਹ ਗੱਲ ਕਹੀ ਸੀਗੀ। ਬਾਕੀ ਦੂਸਰੀ ਗੱਲ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਦੋਂ ਅਸੀਂ ਜ਼ਫਰਨਾਮਾ ਪੜ੍ਹਦੇ ਹਾਂ, ਫਿਰਦੌਸੀ ਦਾ ਜ਼ਿਕਰ ਕੀਤਾ ਹੈ ਜ਼ਫਰਨਾਮੇ ਦੇ ਵਿੱਚ। ਔਰੰਗਜ਼ੇਬ ਨੂੰ ਕਿਹਾ ਸੀ ਵੀ ਫਿਰਦੌਸੀ ਦੇ ਅਕੋਰਡਿੰਗ ਕਾਹਲੀ ਸ਼ੈਤਾਨਾਂ ਦਾ ਕੰਮ ਹੈ। ਹੁਣ ਉਹਨਾਂ ਨੇ ਵੀ ਉਹ ਫਿਰਦੌਸੀ ਨੂੰ ਕਿੱਥੋਂ ਚੱਕਿਆ, ਕਿਹੜੀ ਸਦੀ ਦਾ ਹਨਾ, ਉਹਨਾਂ ਨੇ ਜ਼ਿਕਰ ਕੀਤਾ। ਤਾਂ ਇਸੇ ਕਰਕੇ ਜਿੱਥੇ ਵੀ ਆਪਾਂ ਨੂੰ ਕੋਈ ਚੰਗੀ ਗੱਲ ਮਿਲਦੀ ਹੈ, ਉਹ ਚਾਹੇ ਆਪਣਾ ਦੁਸ਼ਮਣੀ ਕਿਉਂ ਨਾ ਹੋਵੇ, ਉਹ ਤਾਂ ਦੁਸ਼ਮਣ ਵੀ ਹੈ ਹੀ ਨਹੀਂ ਸੀ ਪੰਜਾਬ ਦੀ, ਉਹ ਤਾਂ ਸਿਰਫ ਆਪਦੀ ਝਾਂਸੀ ਰਿਆਸਤ ਵਾਸਤੇ ਲੜ ਰਹੀ ਸੀਗੀ, ਠੀਕ ਹੈ, ਇੱਕ ਔਰਤ ਸੀ। ਦੂਸਰਾ, ਮਾਈ ਭਾਗੋ ਤੋਂ ਪਿੱਛੋਂ ਬਹੁਤ ਸਾਰੀਆਂ ਔਰਤਾਂ ਘੱਲੂਘਾਰਿਆਂ ਦੇ ਵਿੱਚ ਲਾ ਲਓ ਜਾਂ ਹੋਰ ਉਸ ਤੋਂ ਪਿੱਛੋਂ ਸ਼ਹਾਦਤਾਂ ਹੋਈਆਂ ਨੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਦੇ ਹਾਂ, ਪਰ ਗਿਣੀ ਚੁਣੀ ਜਿਹੜੀ ਇੰਨੀ ਉੱਭਰਦੀ ਹੈ ਜਿਹਤੋਂ ਅੰਗਰੇਜ਼ ਖੌਫ ਖਾਂਦੇ ਨੇ ਹਨਾ, ਉਹ ਝਾਂਸੀ ਦੀ ਰਾਣੀ ਸੀ, ਤਾਂ ਮੈਂ ਉਹਨਾਂ ਦਾ ਜ਼ਿਕਰ ਕੀਤਾ।
ਹੂੰ
ਦੂਸਰੀ ਗੱਲ ਤੁਹਾਡੇ ਪਿੰਡ ਦਾ ਮਰਦਾਂਪੁਰ ਦਾ, ਜਿਹੜਾ ਤੁਸੀਂ ਮੇਰੇ ਨਾਲ ਸ਼ੇਅਰ ਕੀਤੀ ਸੀ, ਤੇ ਉਹਦਾ ਵੀ ਆਪਾਂ ਦੋਸਤੋ ਜ਼ਿਕਰ ਕਿਸੇ ਗਾਣੇ ਦੇ ਵਿੱਚ ਕਰਾਂਗੇ ਕਿ ਆਪਾਂ ਨੂੰ ਅਕਸਰ ਹੀ ਪੜ੍ਹਦੇ ਰਹਿਣਾ ਵੀ ਸਤਲੁਜ ਦੇ ਪਾਰ ਵਾਲੇ ਨੇ ਜਿਹੜੇ, ਉਹਨਾਂ ਨੇ ਕਾਬਲ ਕੰਧਾਰ ਤੱਕ ਮੱਲਾਂ ਮਾਰੀਆਂ ਨੇ।
ਹੂੰ ਹੂੰ
ਜਿਹੜੇ ਇੱਧਰ ਵਾਲੇ ਨੇ ਸਤਲੁਜ ਤੋਂ ਉਰਾਰ ਵਾਲੇ ਨੇ ਜਿਹੜੇ, ਪਟਿਆਲਾ, ਨਾਭਾ, ਜੀਂਦ ਜੋ ਵੀ ਹੈਗੇ ਇੱਧਰ, ਫਰੀਦਕੋਟ, ਫਿਰੋਜ਼ਪੁਰ, ਲੁਧਿਆਣਾ ਹੋ ਗਿਆ, ਇਹ ਸਾਰੇ ਇਹ ਏਰੀਆ ਸਾਰਾ ਅੰਗਰੇਜ਼ਾਂ ਦਾ ਪਿੱਠੂ ਸੀਗਾ ਕਿਹਾ ਜਾਂਦਾ ਰਿਹਾ ਹਨਾ, ਇਹ ਕਿਹਾ ਜਾਂਦਾ ਹੈ ਅਕਸਰ।
ਹੂੰ ਹੂੰ ਕਿਹਾ ਜਾਂਦਾ ਹੈ। ਹੂੰ
ਪਰ ਤੁਹਾਡੇ ਦੇਖੋ ਪਿੰਡ ਮਰਦਾਂਪੁਰ ਪਿੰਡ ਦੇ ਵਿੱਚ ਇੱਕ ਸਾਹਿਬ ਕੌਰ ਮਰਦਾਂ ਵਰਗੀ ਲੇਡੀ ਪੈਦਾ ਹੋਈ ਹੈ, ਜਿਹੜੀ ਮਰਹੱਟਿਆਂ ਦੇ ਨਾਲ ਜ਼ਬਰਦਸਤ ਜੰਗ ਹੋਈ ਸੀ ਉਹਦੀ।
ਹੂੰ
ਸਮਾਂ 1793 ਜਾਂ 94 ਈਸਵੀ ਦਾ ਹੈ। ਤੁਹਾਡੇ ਪਿੰਡ ਦਾ ਨਾਂ ਮਰਦਾਂਪੁਰ ਪਿਆ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਝਾਂਸੀ ਦੀ ਰਾਣੀ ਨੂੰ ਵੀਰਾਂਗਣਾ ਕਹਿੰਦੇ ਨੇ, ਵੀਰਾਂ ਵਾਂਗ ਲੜਨ ਵਾਲੀ, ਉਸੇ ਤਰ੍ਹਾਂ ਮਰਦਾਂ ਵਾਂਗ ਲੜਨ ਵਾਲੀ ਕੁੜੀ ਸਾਹਿਬ ਕੌਰ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਪਿੰਡ ਦਾ ਨਾਂ ਉੱਚਾ ਕੀਤਾ।
ਹੂੰ
ਇਹ ਇਸ ਪੱਖ ਤੋਂ ਲੈ ਕੇ ਆਪਾਂ ਜ਼ਿਕਰ ਕੀਤਾ, ਹੋਰ ਵੀ ਬਹੁਤ ਸਾਰਿਆਂ ਦਾ ਯੋਧਿਆਂ ਦਾ ਜ਼ਿਕਰ ਕੀਤਾ ਆਪਾਂ। ਅਹਿਮਦ ਸ਼ਾਹ ਅਬਦਾਲੀ ਤੇ ਦੇਖੋ PhD ਕੀਤੀ ਹੈ ਸਰਦਾਰ ਗੰਡਾ ਸਿੰਘ ਨੇ। ਜੇ ਉਹ ਸੋਚਦੇ ਵੀ ਆਪਾਂ ਨੂੰ ਕੀ ਲੋੜ ਸੀ, ਉਹ ਤਾਂ ਦੁਸ਼ਮਣ ਸੀ ਸਾਡਾ, ਸਾਨੂੰ PhD ਕਰਨ ਦੀ ਕੀ ਲੋੜ ਹੈ। ਉਹ ਕਿਉਂ ਐਡਾ ਵੱਡਾ ਬਣਿਆ, ਕਿਉਂ ਉਹ ਤੋਂ ਹਿੰਦੁਸਤਾਨ ਕੰਬਦਾ ਸੀ ਸਾਰਾ, ਉਹ ਐਕਸਪਲੇਨ ਕੀਤਾ 20 ਸਾਲ ਲਾ ਕੇ। ਗੰਡਾ ਸਿੰਘ ਨੇ ਆਪਣੀ 20 ਸਾਲ ਜ਼ਿੰਦਗੀ ਦੇ ਲਾਏ ਹਨਾ ਉਹਦੇ ਉੱਪਰ। ਤਾਂ ਇਹ ਚੀਜ਼ ਜਿੱਥੇ ਵੀ ਤੁਹਾਨੂੰ ਇਤਿਹਾਸਕਾਰ ਉਹੀ ਹੁੰਦਾ ਜਿਹੜਾ ਸਾਰਿਆਂ ਬਾਰੇ ਲਿਖਦਾ, ਇਤਿਹਾਸਕਾਰ ਉਹ ਨਹੀਂ ਹੁੰਦਾ ਜਿਹੜਾ ਸਿਰਫ ਆਪਦੇ ਵਾਸਤੇ ਲਿਖਦਾ, ਉਹਦਾ ਪੱਖਪਾਤੀ ਹੋ ਗਿਆ ਜੀ ਫਿਰ, ਤਾਂ ਕਰਕੇ ਜ਼ਿਕਰ ਕੀਤਾ ਸੀ। ਬਾਕੀ ਆਡੀਅੰਸ ਕਮੈਂਟ ਕਰਨਾ ਚਾਹੀਦਾ, ਕਰਦੇ ਰਹਿਣਾ ਚਾਹੀਦਾ, ਸਾਨੂੰ ਵੀ ਪਤਾ ਲੱਗਦਾ ਰਹਿੰਦਾ ਅਸੀਂ ਕਿੱਥੇ ਗਲਤ ਵੀ ਹੋ ਸਕਦੇ ਹਾਂ, ਅਸੀਂ ਸਹੀ ਵੀ ਹੋ ਸਕਦੇ ਹਾਂ।
ਇੱਕ ਤੁਸੀਂ ਗੱਲ ਹੋਰ ਕਹੀ ਹੋਈ ਹੈ ਆਪਣੇ ਗਾਣੇ ਦੇ ਵਿੱਚ, ਤੁਸੀਂ ਕਿਹਾ ਹੋਇਆ ਹੈ ਵੀ ਜਿੱਥੇ ਸਾਡਾ ਖਾਲਸਾ ਕਾਲਜ ਬਣਿਆ, ਕਿਹੜੀ ਜੰਗ ਵਿੱਚ ਰਹੇ ਉੱਥੇ ਸੂਰੇ ਬੁੱਕਦੇ।
ਜਿੱਥੇ ਸਾਡਾ ਖਾਲਸਾ ਕਾਲਜ ਬਣਿਆ, ਕਿਹੜੀ ਜੰਗ ਵਿੱਚ ਰਹੇ ਇੱਥੇ ਸੂਰੇ ਬੁੱਕਦੇ।
ਨਾ ਤੁਸੀਂ ਜੰਗ ਦਾ ਜ਼ਿਕਰ ਕੀਤਾ, ਨਾ ਖਾਲਸਾ ਕਾਲਜ ਦਾ ਕੀਤਾ। ਖਾਲਸਾ ਕਾਲਜ ਤਾਂ ਸਾਡੇ ਪਟਿਆਲੇ 'ਚ ਵੀ ਹੈਗਾ, ਖਾਲਸਾ ਕਾਲਜ ਅੰਮ੍ਰਿਤਸਰ 'ਚ ਵੀ ਹੈਗਾ। ਤੁਸੀਂ ਉਹ ਕਿਹੜੇ ਦੀ ਗੱਲ ਕਰਦੇ ਹੋ? ਪੂਰੀ ਗੱਲ ਤਾਂ ਦੱਸੀ ਹੋਈ ਨਹੀਂ ਹੈ ਕਿਤੇ।
ਨਹੀਂ ਜੀ, ਉੱਥੇ ਜੰਗ ਹੋਈ ਹੈ, ਇਹ ਉਹ ਖਾਲਸਾ ਕਾਲਜ ਅੰਮ੍ਰਿਤਸਰ ਵਾਲੇ ਦੀ ਹੈ ਜੀ। ਇਹਦੇ ਵਿੱਚ ਇਹ ਪਤਾ ਕਿਉਂ ਜ਼ਿਕਰ ਕੀਤਾ, ਇਹ ਇੱਕ ਇਹੀ ਜਿਹੀ ਜੰਗ ਹੈ ਜੀ ਜਿਹਦੇ ਵਿੱਚ ਕਹਿੰਦੇ ਸਿੰਘਾਂ ਦੇ ਲੜਦਿਆਂ ਸਿਰਾਂ ਤੋਂ ਪੱਗਾਂ ਲੱਥ ਗਈਆਂ ਸੀ, ਕੇਸ ਉਹਨਾਂ ਦੇ ਗਲ ਦੇ ਵਿੱਚ ਪੈ ਗਏ ਸੀ। ਉਹ ਕਿਹੜਾ ਸਮਾਂ ਹੈ? ਉਹ ਇਹ ਸਮਾਂ ਹੈਗਾ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਪੋਤਾ ਸ਼ਾਹ ਜ਼ਮਾਨ, 1797 ਈਸਵੀ ਦਾ ਸਮਾਂ ਹੈ, ਜਦੋਂ maharaja ranjit singh ਦੀ ਉਮਰ 17 ਸਾਲ ਦੀ ਸੀ, ਸ਼ਾਹ ਜ਼ਮਾਨ ਦੀ ਉਮਰ ਸੀ 26 ਸਾਲ ਦੀ। ਉਧਰੋਂ ਸ਼ਾਹ ਜ਼ਮਾਨ ਨੇ ਲਾਹੌਰ ਦੇ ਵਿੱਚ ਘੁੰਮਣ ਵਾਲਾ ਤਖਤ ਲਵਾ ਲਿਆ ਸੀ ਸੰਮਨ ਬੁਰਜ ਦੇ ਵਿੱਚ। ਉਹਦਾ ਇਹ ਸੀ ਵੀ ਦਾਦਾ ਰਾਜ ਕਰਕੇ ਵਗ ਗਿਆ, ਹੁਣ ਮੈਂ ਰਾਜ ਕਰੂੰ। ਦੂਸਰੇ ਪਾਸੇ ਸਰਬੱਤ ਖਾਲਸਾ ਮਿਸਲਾਂ ਇਕੱਠੀਆਂ ਹੋ ਰਹੀਆਂ ਸੀ, ਮਹਾਰਾਜਾ ਰਣਜੀਤ ਸਿੰਘ ਇਕੱਠੇ ਕਰਦੇ ਪਏ ਸੀ, ਜਥੇ ਇਕੱਠੇ ਹੋ ਰਹੇ ਸੀ, ਇੱਥੇ ਆ ਕੇ ਅੰਮ੍ਰਿਤਸਰ ਇਕੱਠੇ ਹੁੰਦੇ ਸੀ ਸਾਰੇ ਜਥੇ। ਉਹਨੇ ਕੀ ਸੋਚਿਆ, ਉਹਨੇ ਮਿਸਲਾਂ ਦੇ ਵਿੱਚੋਂ ਕੁਝ ਨੂੰ ਕਿਹਾ ਵੀ ਤੁਸੀਂ ਮੇਰੀ ਅਧੀਨਗੀ ਦੇ ਵਿੱਚ ਆ ਕੇ, ਮੇਰੀ ਅਧੀਨਗੀ ਦੇ ਵਿੱਚ ਆ ਕੇ ਤੁਸੀਂ ਸਾਂਭ ਲਓ ਜਿਹੜਾ ਕੁਛ ਸਾਂਭਣਾ। ਸਿੱਖਾਂ ਨੂੰ ਕਹਿਤਾ ਵੀ ਜਾਓ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਦਿਓ। ਉਦੋਂ ਲਹਿਣਾ ਸਿੰਘ ਭੰਗੀ ਹੁੰਦਾ ਸੀ, ਉਹਨੂੰ ਚੰਗਾ ਮੰਨਿਆ ਜਾਂਦਾ ਸੀ, ਮਹਾਰਾਜਾ ਰਣਜੀਤ ਸਿੰਘ ਦਾ ਮਿੱਤਰ। ਉਹ ਵੀ ਜਵਾਬ ਦੇਵੇ, ਕਹਿੰਦਾ ਸਿੱਖ ਕਦੇ ਵੀ ਕਿਸੇ ਤੋਂ ਮੰਗ ਕੇ ਕੁਛ ਨਹੀਂ ਲੈਂਦੇ। ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹਨਾਂ ਨੇ ਕਿਹਾ ਅਸੀਂ ਰਾਜ ਲਵਾਂਗੇ, ਤਲਵਾਰ ਦੇ ਜ਼ੋਰ ਤੇ ਲਵਾਂਗੇ, ਅਸੀਂ ਕਿਸੇ ਤੋਂ ਮੰਗ ਕੇ ਨਹੀਂ ਲੈਂਦੇ। ਫਿਰ ਉਧਰੋਂ ਉਹਨੂੰ ਵੀ ਗੁੱਸਾ ਹੋ ਗਿਆ, ਇਧਰੋਂ ਇਹਨਾਂ ਨੂੰ ਵੀ ਹੋ ਗਿਆ। ਤਾਂ ਇਹ ਜਿੱਥੇ ਅੱਜ ਖਾਲਸਾ ਕਾਲਜ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਬਣਿਆ ਹੋਇਆ, ਇਸ ਸਥਾਨ ਤੇ 11 ਜਨਵਰੀ 1797 ਨੂੰ ਰਾਤ ਨੂੰ ਜੰਗ ਹੋਈ ਹੈ। ਉਹਦੇ ਵਿੱਚ ਸ਼ਾਹ ਜ਼ਮਾਨ ਤੇ ਸਿੰਘਾਂ ਦੇ ਦਰਮਿਆਨ ਇੰਨੀ ਖਤਰਨਾਕ ਜੰਗ ਹੋਈ ਹੈ, ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਨੂੰ ਇੰਨਾ ਜ਼ਬਰਦਸਤ ਲੜੇ ਵੀ ਸੁੱਧ ਬੁੱਧ ਭੁੱਲ ਗਈ। ਕਾਰਨ ਕੀ ਸੀ? ਸਿੱਖ ਰਾਜ ਹੁਣ ਖੜਾ ਕਰ ਹੀ ਲਿਆ ਸੀ, ਬਸ ਉਹਨਾਂ ਦੇ ਮਨਾਂ 'ਚ ਇਹ ਸੀ ਵੀ ਬਾਜੀ ਜਾਣ ਨਾ ਦਈਏ ਹੱਥ 'ਚੋਂ। ਉਦੋਂ ਬਾਅਦ ਉਹ ਰਾਤ ਨੂੰ 12 ਤਰੀਕ ਨੂੰ ਜਿਉਂ ਨੱਸਿਆ, ਉਹ ਲਾਹੌਰ ਦੇ ਵਿੱਚ ਜਾ ਕੇ ਦਰਵਾਜ਼ੇ ਬੰਦ ਕਰਾਏ ਨੇ ਉਹਨੇ, ਆਲੇ ਦੁਆਲਿਓਂ ਬੰਦ ਕਰਾਏ ਨੇ। ਸਿੱਖ ਲਾਹੌਰ ਦੇ ਵਿੱਚ ਗਏ ਨੇ, ਪਿੱਛੇ ਗਏ ਨੇ ਉਹਦੇ, ਸਿੱਖਾਂ ਨੇ ਕੂਕਾਂ ਵੀ ਮਾਰੀਆਂ ਨੇ ਜਾ ਕੇ ਵੀ ਬਾਹਰ ਨਿਕਲ ਹੁਣ ਤੂੰ। ਫਿਰ ਉਹਨੇ ਆਪਦੇ ਬੰਦੇ ਵੀ ਭੇਜੇ ਉਦੋਂ ਬਾਅਦ ਰਾਤ ਨੂੰ, ਠੀਕ ਹੈ, ਵੀ ਦੇਖ ਕੇ ਆਓ ਸਿੱਖ ਕਿੱਥੇ ਤੱਕ ਬੈਠੇ ਨੇ। ਫਿਰ ਥੋੜ੍ਹੀ ਜਿਹੀ ਦੂਰ ਗਏ ਸੀ, ਕੁਛ ਉਹਨਾਂ ਦੇ ਬੰਦੇ ਸੀ, ਸਿੱਖਾਂ ਨੇ ਉੱਥੇ ਮਾਰ ਮੁਕਾਤੇ, ਇੰਨਾ ਦਬਦਬਾ। ਫਿਰ ਉਦੋਂ ਬਾਅਦ ਉਹ ਆਪਦੀਆਂ ਤੋਪਾਂ ਤਾਪਾਂ ਜਿਹੀਆਂ ਸਿੱਟ ਕੇ ਭੱਜ ਗਿਆ ਮਹਾਰਾਜਾ ਰਣਜੀਤ ਸਿੰਘ ਨੇ। ਬਾਅਦ ਦੇ ਵਿੱਚ ਉਹ ਵੀ ਆਪਾਂ ਜ਼ਿਕਰ ਕੀਤਾ ਸੀ, ਤੋਪਾਂ ਮਹਾਰਾਜਾ ਰਣਜੀਤ ਸਿੰਘ ਨੇ ਕੱਢੀਆਂ ਸੀ ਉਹਦੀਆਂ ਬਾਹਰ, ਤਾਂ ਕਰਕੇ ਵੀ ਉਹ ਜੰਗ ਦਾ ਆਪਾਂ ਜ਼ਿਕਰ ਕੀਤਾ ਵੀ ਜਿੱਥੇ ਸਾਡਾ ਖਾਲਸਾ ਕਾਲਜ ਬਣਿਆ, ਕਿਹੜੀ ਜੰਗ ਵਿੱਚ ਰਹੇ ਤੇ ਸੂਰੇ ਬੁੱਕਦੇ। ਬੁੱਕਦੇ ਦਾ ਮਤਲਬ ਮੈਂ ਤਾਂ ਹੀ ਪਾਇਆ ਵੀ ਪੂਰੇ ਜ਼ਬਰਦਸਤ ਤਰੀਕੇ ਨਾਲ ਟੱਕਰ ਹੋਈ ਸੀ ਉਹਨਾਂ ਦੀ ਆਪਸ ਦੇ ਵਿੱਚ।
ਤੁਸੀਂ ਬੜਾ ਹੁੱਬ ਕੇ ਦੱਸਦੇ ਹੋ ਇਹ ਗੱਲ ਵੀ ਸਾਡੇ ਸਿੱਖਾਂ ਨੇ ਖੈਬਰ ਪਾਰ ਤੱਕ ਮਾਰਾਂ ਮਾਰ ਲੀਆਂ। ਕਦੇ ਉਹਨਾਂ ਬਾਰੇ ਤਾਂ ਗੱਲ ਵੀ ਕਰੋ ਨਾ ਵੀ ਜਿਹੜੇ ਆਪਣੇ ਚ ਗਦਾਰ ਹੋਏ ਐ, ਜਿਹੜੇ ਆਪਣੀਆਂ ਕਿੰਨੀਆਂ ਰਿਆਸਤਾਂ ਗਦਾਰੀ ਕਰਕੇ ਗਈਆਂ, ਕਦੇ ਉਹਨਾਂ ਦੀ ਗੱਲ ਕਿਉਂ ਨਹੀਂ ਕੀਤੀ ਸਤਿਗੁਰ ਸਿੰਘ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਅਸੀਂ ਇਤਿਹਾਸ ਲਿਖਣਾ ਹੁੰਦਾ ਹੈ, ਨਾ ਨਾ ਨਾ
ਜਾਂ ਕਿਤੇ ਡਰ ਤੇ ਨਹੀਂ ਲੱਗਦਾ ਤੁਹਾਨੂੰ ਵੀ ਮੈਨੂੰ ਸ਼ਾਇਦ ਕੋਈ ਉਹਨਾਂ ਦੇ ਲਾਣੇ ਬਾਣੇ ਚ ਹੋਊਗਾ, ਉਹ ਕੁਝ ਕਹਿਣਗੇ ਜਾਂ ਕੁਝ, ਕੋਈ ਇਦਾਂ ਦੀ ਗੱਲ ਤਾਂ ਨਹੀਂ ਹੈਗੀ?
ਨਹੀਂ ਜੀ, ਜੇ ਡਰ ਲੱਗਦਾ ਹੁੰਦਾ ਆਪਾਂ ਇਹ ਕਦੋਂ ਕਹਿੰਦੇ ਮਰਹੱਟਿਆਂ ਨੇ ਬੜੀਆਂ ਛਲਾਂਗਾਂ ਮਾਰੀਆਂ ਨਾ ਹੋਏ,
ਮਰਹੱਟਿਆਂ ਨੇ ਬੜੀਆਂ ਛਲਾਂਗਾਂ ਮਾਰੀਆਂ ਨਾ ਹੋਏ ਸਿੰਘਾਂ ਵੇਚਦੇ।
ਵੀ
ਜਾਂ ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ ਜਿਵੇਂ ਕੱਟਾ ਵੇਚਦੇ,
ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ ਹੋ ਜਿਵੇਂ ਕੱਟਾ ਵੇਚਦੇ।
ਜਾਂ ਪਹਾੜਾ ਸਿੰਘ ਵਾਲਾ ਦਾ ਜ਼ਿਕਰ ਕੀਤਾ ਸੀ ਮੈਂ,
ਪਹਾੜਾ ਸਿੰਘ ਤੇਰੇ ਮੇਚਦਾ, ਫਰੀਦਕੋਟ ਲੈਣ ਲਈ ਪੰਜਾਬ ਵੇਚਤਾ।
ਇਹ ਚੀਜ਼ਾਂ ਦਾ ਜ਼ਿਕਰ ਆਪਾਂ ਕੀਤਾ। ਜਿਹੜੀ ਗੱਲ ਮੈਂ ਤੁਸੀਂ ਪੁੱਛੀ ਆ ਬਿਲਕੁਲ ਦਰੁਸਤ ਪੁੱਛੀ ਆ, ਸਹੀ ਪੁੱਛੀ ਆ। ਪਹਿਲੀ ਗੱਲ ਤਾਂ ਜੀ ਜਿਹੜੇ ਗਾਣੇ ਹੁੰਦੇ ਨੇ ਨਾ, ਇਹ 12 ਟਾਈਪ ਲਿਖੇ ਹੁੰਦੇ ਆ ਆਪਾਂ ਨੇ ਵੀ ਯੋਧਿਆਂ ਦਾ ਜ਼ਿਕਰ ਕੀਤਾਂਗੇ ਤਾਂ ਕਿ ਤੁਹਾਨੂੰ ਪਤਾ ਲਾ ਸਕੀ ਵੀ ਆਹ ਹੋਏ ਨੇ, ਤੁਹਾਡਾ ਖੂਨ ਖੌਲ ਸਕੇ। ਪਰ ਮੈਂ ਫਿਰ ਵੀ ਨਾਲੋਂ ਨਾਲ ਗਦਾਰਾਂ ਦਾ ਜ਼ਿਕਰ ਕੀਤਾ ਹੈ। ਪਹਾੜਾ ਸਿੰਘ ਦਾ ਹੀ ਲਾ ਲਓ, ਪਹਾੜਾ ਸਿੰਘ ਦਾ ਸ਼ਾਇਦ ਬਹੁਤਿਆਂ ਨੂੰ ਨਾ ਪਤਾ ਹੋਵੇ। ਪਹਾੜਾ ਸਿੰਘ ਫਰੀਦਕੋਟ ਰਿਆਸਤ ਦਾ ਰਾਜਾ ਸੀ। ਉਦੋਂ ਇੱਧਰਲੀਆਂ ਜਿਹੜੀਆਂ ਸਤਲੁਜ ਉਰਾਂ ਵਾਲੇ ਸੀਗੇ, ਜਿਵੇਂ ਆਪਾਂ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਮੁਗਲਾਂ ਦੇ ਵੇਲੇ ਖਾਸ ਕਰ ਜਿਹੜਾ ਮੀਰ ਮੰਨੂ ਦੇ ਵੇਲੇ ਇਹ ਕਿਹਾ ਜਾਂਦਾ ਸੀ ਕਿ ਵੀ ਮਾਝੇ ਏਰੀਏ ਦੇ ਵਿੱਚ ਜਿਹੜੇ ਮੁਗਲਾਂ ਦੇ ਟਾਊਟ ਸੀਗੇ, ਜਿਹੜੇ ਸਿੱਖਾਂ ਨੂੰ ਫੜਾਉਂਦੇ ਸੀ ਜਾਂ ਸਿੱਖਾਂ ਦੀ ਦੱਸ ਪਾਉਂਦੇ ਹੁੰਦੇ ਸੀ, ਇੱਕ ਪੂਰੇ ਸੰਗਲੀ ਬਣਦੀ ਸੀ ਉਹਦੇ ਵਿੱਚ।
ਇਹ ਸਿੱਖਾਂ ਚੋਂ ਹੀ ਸੀਗੇ?
ਹਾਂ, ਸਿੱਖਾਂ ਚੋਂ ਹੀ ਸੀਗੇ ਜੀ। ਤੇ ਇੱਕ ਸੰਗਲੀ ਬਣਦੀ ਸੀ ਉਹਦੇ ਵਿੱਚੋਂ ਇਕੱਲੇ ਝੁਬਾਲ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਉਹਨਾਂ ਦੇ ਖਿਲਾਫ ਸੀਗੇ। ਝੁਬਾਲ ਵਾਲਿਆਂ ਨੇ ਉਹ ਸੰਗਲੀ ਤੋੜੀ ਹੋਈ ਸੀ, ਉਹ ਸਿੱਖਾਂ ਦੇ ਪੱਖ 'ਚ ਸੀਗੇ, ਸਿੱਖਾਂ ਦੀ ਹੈਲਪ ਕਰਦੇ ਸੀ, ਰਸਦ ਪਾਣੀ ਦਿੰਦੇ ਸੀ। ਇਸੇ ਤਰ੍ਹਾਂ ਇੱਧਰ ਸਾਡੇ ਵਾਲੇ ਪਾਸੇ
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਬਾਕੀ ਸਾਰੇ ਉਹ 80-80 ਰੁਪਏ ਲੈਣ ਦੇ ਮਾਰੇ ਸਿੱਖਾਂ ਨੂੰ ਉਹ ਕਰਦੇ ਸੀ।
80-80 ਰੁਪਏ। ਹਾਂਜੀ ਹਾਂਜੀ ਹਾਂਜੀ, ਹਿੰਦੂ ਕੁੜੀਆਂ ਦੇ ਸਿਰ ਵੱਢ, ਬਹੁਤ ਵੱਡੀ ਗੱਲ ਹੈ ਜੀ ਇਹ।
ਵੱਡੀ ਗੱਲ ਹੈ ਸਤਿਗੁਰ ਸਿਆਂ ਇਹ।
ਇਹਦਾ ਜ਼ਿਕਰ ਕਰਮ ਸਿੰਘ ਹਿਸਟੋਰੀਅਨ ਦੀ ਕਿਤਾਬ ਇਤਿਹਾਸਕ ਖੋਜ ਦੇ ਵਿੱਚ ਪੜ੍ਹ ਸਕਦੇ ਨੇ, ਠੀਕ ਹੈ, ਸਾਡੇ ਆਪਦੇ।
ਹੂੰ
ਤੇ ਦੂਸਰੀ ਗੱਲ ਹੈ ਜਿਹੜੀ ਇੱਧਰ ਵਾਲੀ ਆ ਗਏ ਸਾਡੇ ਸਤਲੁਜ ਉਰਾਰ ਵਾਲੇ ਆ ਗਏ ਜਿਹੜੇ, ਉਹਦੇ ਵਿੱਚ ਰਿਪੁਦਮਨ ਨੂੰ ਛੱਡ ਕੇ, ਨਾਭੇ ਵਾਲੇ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਅੰਗਰੇਜ਼ਾਂ ਦੀ ਸਪੋਰਟ 'ਚ ਸੀਗੇ।
ਹੂੰ
ਜਿੰਨਾ ਹੋ ਸਕੇ ਮੈਂ ਜ਼ਿਕਰ ਕਰਦਾ, ਬਾਕੀ ਆਉਣ ਵਾਲੇ ਗਾਣਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਮੈਂ ਮੁੱਦਕੀ ਦੀਆਂ ਜੰਗਾਂ ਦਾ, ਦੋਨਾਂ ਜੰਗਾਂ ਦਾ ਜ਼ਿਕਰ ਕਰੂੰਗਾ ਗਾਣੇ ਦੇ ਵਿੱਚ, ਉਹਨਾਂ ਦੇ ਵਿੱਚ ਮੈਂ ਉਹਨਾਂ ਦਾ ਜ਼ਿਕਰ ਵੀ ਕਰਨਾ ਹੈ ਜਿਹੜੇ ਸਾਡੇ ਆਪਣੇ ਹੁੰਦੇ ਹੋਏ ਸਾਡੇ ਆਪਣੇ ਨਾਲ ਗੱਦਾਰੀ ਕਰ ਗਏ, ਜਿਨ੍ਹਾਂ ਦੇ ਵਿੱਚੋਂ ਰਣਜੋਤ ਸਿੰਘ ਮਜੀਠੀਆ ਵਰਗੇ ਵੀ ਜਿਹੜੇ ਸ਼ੱਕ ਦੇ ਆਧਾਰ ਤੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਵੀ ਇਹੋ ਜਿਹਾ ਕੁਝ ਕੀਤਾ, ਉਹਨਾਂ ਦਾ ਜ਼ਿਕਰ ਵੀ ਅਸੀਂ ਕਰਾਂਗੇ ਤੇ ਕਰਦੇ ਹਾਂ। ਪਹਾੜਾ ਸਿੰਘ ਦਾ ਮੈਂ ਦੱਸ ਦਿਆਂ, ਪਹਾੜਾ ਸਿੰਘ ਫਿਰੋਜ਼ ਸ਼ਾਹ ਦੀ ਲੜਾਈ ਜਿਹੜੀ ਅੰਗਰੇਜ਼ਾਂ ਤੇ ਸਿੱਖਾਂ 'ਚ ਲੜੀ ਗਈ ਸੀ, ਫਿਰੋਜ਼ ਸ਼ਾਹ ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਦਾ ਸਿੱਕਾ ਸਭ ਪਾਣੀ ਮੁੱਕ ਗਿਆ ਸੀ, ਰਾਤ ਦੀ ਪੂਰੀ ਪੈ ਚੁੱਕੀ ਸੀ ਤੇ ਸਿੱਖਾਂ ਨੂੰ ਜਿੱਥੇ ਵੀ ਪਤਾ ਲੱਗਦਾ ਵੀ ਉੱਥੇ ਕੋਈ ਬੋਲਦਾ, ਅੰਗਰੇਜ਼ ਬੋਲਦਾ, ਉੱਥੇ ਜਾ ਕੇ ਖਤਮ ਕਰ ਦਿੰਦੇ। ਕੋਈ ਸਿੱਖ ਮਸ਼ਾਲ ਜਲਾ ਦਿੰਦਾ, ਉੱਥੇ ਖਤਮ ਕਰ ਦਿੰਦੇ। ਤੇ ਅੰਗਰੇਜ਼ ਲਗਭਗ ਮੈਦਾਨ ਛੱਡ ਕੇ ਭੱਜ ਚੁੱਕੇ ਸੀ। ਇਧਰੋਂ ਸਿੱਖਾਂ ਕੋਲੇ ਵੀ ਸਭ ਕੁਝ ਖਤਮ ਹੋ ਚੁੱਕਿਆ ਸੀ। ਪਹਾੜਾ ਸਿੰਘ ਨੇ ਉਸ ਸਮੇਂ ਮੌਕਾ ਸਾਂਭਦਿਆਂ ਉਹਨਾਂ ਦੀ ਅੰਗਰੇਜ਼ਾਂ ਦੀ ਹੈਲਪ ਕੀਤੀ ਹੈ, ਜਾ ਕੇ ਅੰਗਰੇਜ਼ਾਂ ਦੀ ਹੈਲਪ ਕੀਤੀ ਹੈ, ਉਹਨਾਂ ਨੂੰ ਅੰਨ ਪਾਣੀ ਰਸਦ ਪਾਣੀ ਦਿੱਤਾ, ਨਾਲੇ ਇਹ ਦੱਸਿਆ ਵੀ ਸਿੰਘ ਮੈਦਾਨ ਛੱਡ ਗਏ ਨੇ, ਹੁਣ ਸਿੰਘ ਤੁਹਾਡੇ ਪਿੱਛੇ ਨਹੀਂ ਆਉਣਗੇ, ਹੁਣ ਤੁਸੀਂ ਮੈਦਾਨ ਮਾਰ ਲਓ ਜਾ ਕੇ, ਕਿਉਂਕਿ ਦੋਨਾਂ ਦੀ ਸਿਚੁਏਸ਼ਨ ਇੱਕੋ ਜਿਹੀ ਸੀਗੀ। ਤਾਂ ਇਹਦੇ ਵਿੱਚ ਸ਼ਾਹ ਮੁਹੰਮਦ ਨੇ ਵੀ ਲਿਖਿਆ, ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਸਿੱਖਾਂ ਨਾਲ ਸੀ ਉਸ ਦੀ ਗੈਰ ਸਾਲੀ, ਉਹ ਭੱਜ ਜਾਏ ਕੇ ਲਾਟ ਨੂੰ ਮਿਲਿਆ, ਗੱਲ ਦੱਸੀ ਸਾਰੀ ਭੇਤ ਵਾਲੀ, ਸ਼ਾਹ ਮੁਹੰਮਦ ਦਾ ਸਾਂਭ ਲੈ ਸ਼ਿਲੇਖਾਨੇ ਸਿੰਘ ਛੱਡ ਗਏ ਨੇ ਮੈਦਾਨ ਖਾਲੀ। ਗਦਾਰਾਂ ਦਾ ਜ਼ਿਕਰ ਮੇਥੋਂ ਵੀ ਪਹਿਲਾਂ ਵਾਲੇ ਇਤਿਹਾਸਕਾਰਾਂ ਨੇ ਵੀ ਕੀਤਾ, ਆਪਾਂ ਵੀ ਕਰਦੇ ਰਵਾਂਗੇ।
ਠੀਕ ਹੈ, ਅਸੀਂ ਇਹ ਗੱਲ ਮੰਨ ਲੈਂਦੇ ਹਾਂ ਤੁਹਾਡੀ। ਤੁਸੀਂ ਇੱਕ ਹੋਰ ਸਿਆਪਾ ਪਾਤਾ, ਤੁਸੀਂ ਕਹਿਤਾ ਵੀ ਹਰੀ ਸਿੰਘ ਨਲੂਏ ਦੇ ਬਰਾਬਰ, ਨਲੂਏ ਤੋਂ ਵੀ ਪਹਿਲਾਂ ਤੁਸੀਂ ਕਹਿਤਾ, ਨਲੂਏ ਤੋਂ ਪਹਿਲਾਂ ਇੱਕ
ਹੋਇਆ ਸੂਰਮਾ, ਉਹ ਫਿਰਦਾ ਮੰਗੋਲਾਂ ਤੇ ਬਾਰਡਰ ਲੰਘਦਾ।
ਆਹ ਕਿਹੜੀ ਨਵੀਂ ਗੱਲ ਕੱਢ ਮਾਰੀ ਵੀ ਨਲੂਏ ਤੋਂ ਵੱਡਾ ਕੌਣ ਹੋਇਆ, ਦੱਸੋ ਮੈਨੂੰ। ਹਰੀ ਸਿਉਂ ਨਲੂਏ ਤੋਂ ਵੱਡਾ, ਜਿਹਨੇ ਕਾਬਲ ਕੰਧਾਰ ਤੱਕ ਖੈਬਰ ਦਰਰਾ ਬੰਦ ਕੀਤਾ ਜਿਹਨੇ, ਉਹ ਤੋਂ ਵੀ ਵੱਡਾ ਕੋਈ ਹੋਇਆ? ਤੁਸੀਂ ਇੱਕ ਜਾਫਰ ਖਾਂ ਲਿਆ ਕੇ ਖੜਾ ਕਰਤਾ ਸਾਡੇ ਵਿੱਚ, ਜਿਹਨੂੰ ਸਾਡੇ ਕੋਲ ਜਾਣਦਾ ਹੀ ਨਹੀਂ ਹੈਗਾ, ਉਹ ਕਿੱਥੋਂ ਤੁਸੀਂ ਲਿਆ ਕੇ ਪਾਇਆ ਵਿੱਚ?
ਜ਼ਫਰ ਖਾਨ ਨੂੰ ਕੋਈ ਨਹੀਂ ਸੀ ਜਾਣਦਾ, ਤਾਂ ਹੀ ਉਹਨੂੰ ਹਰੀ ਸਿੰਘ ਨਲੂਏ ਨਾਲ ਆਪਾਂ ਗੱਲਬਾਤ ਕਰਕੇ ਕੰਪੇਅਰ ਨਹੀਂ ਮੈਂ ਕਹਿ ਸਕਦਾ, ਹਰੀ ਸਿੰਘ ਨਲੂਏ ਨਾਲ ਤਾਂ ਹੀ ਕਿਹਾ। ਜਦੋਂ ਹਰੀ ਸਿੰਘ ਨਲੂਏ ਬਾਰੇ ਕੋਈ ਸ਼ੱਕ ਨਹੀਂ, ਬਹੁਤ ਵੱਡੀ ਪ੍ਰਾਪਤੀ ਹੈ, ਪਰ ਜ਼ਫਰ ਖਾਨ ਤੇ ਮੈਨੂੰ ਇੱਕ ਤਰ੍ਹਾਂ ਇਹ ਚੀਜ਼ ਹੋਈ ਵੀ ਯਾਰ ਇੱਕ ਹੀਰਾ ਲੁਕਿਆ ਰਹਿ ਗਿਆ ਕਿਤੇ। ਜਿਹੜਾ ਜਿਹੜਾ ਰੋਲ ਸਰਦਾਰ ਹਰੀ ਸਿੰਘ ਨਲੂਏ ਦਾ maharaja ranjit singh ਦੇ ਖਾਲਸਾ ਰਾਜ ਨੂੰ ਉੱਪਰ ਚੱਕਣ ਤੱਕ ਹੈ, ਜਿਹੜੀ ਧਾਕ ਸਰਦਾਰ ਹਰੀ ਸਿੰਘ ਨਲੂਏ ਨੂੰ ਦੇਖ ਕੇ ਕਾਬਲ ਕੰਧਾਰ ਦੇ ਡਰਦੇ ਨੇ, ਮੁਹਾਵਰੇ ਬਣ ਚੁੱਕੇ ਨੇ ਵੀ ਹਰੀਆ ਰਾਂਗਲੇ ਸੌਂ ਜਾ ਬੱਚਾ ਹਰੀਆ ਰਾਂਗਲੇ, ਸੇਮ ਉਹੀ ਸਾਰੀਆਂ ਪੋਜੀਸ਼ਨਾਂ, ਸੇਮ ਉਹੀ ਸਾਰੀਆਂ ਘਟਨਾਵਾਂ ਜਿਹੜੀਆਂ ਜ਼ਫਰ ਖਾਨ ਦੇ ਇਤਿਹਾਸ ਦੇ ਵਿੱਚ ਪੜ੍ਹ ਸਕਦੇ ਆਪਾਂ। ਤੇ ਦੂਸਰੀ ਦੁੱਖ ਦੀ ਗੱਲ ਹੈਗੀ ਆ ਕਿ ਜ਼ਫਰ ਖਾਨ ਦਾ ਇਤਿਹਾਸ ਹੈ ਜਿਹੜਾ ਉਹ ਲਿਖਿਆ ਨਹੀਂ ਗਿਆ। ਹਰੀ ਸਿੰਘ ਨਲੂਏ ਤੇ ਤਾਂ ਗੀਤ ਆ ਗਏ, ਇਤਿਹਾਸ ਆ ਗਿਆ, ਬਹੁਤ ਵਧੀਆ ਲਿਖਦੇ ਆ। ਜ਼ਫਰ ਖਾਨ ਸੀ ਜਿਹੜਾ, ਇਹ ਮੈਂ ਤੁਹਾਨੂੰ ਦੱਸ ਦਿਆਂ ਵੀ ਦਿੱਲੀ ਸਲਤਨਤ ਨਾਲ ਸੰਬੰਧਿਤ ਸੀਗਾ। ਅਲਾਉਦੀਨ ਖਿਲਜੀ ਦੇ ਸਮੇਂ ਉਹਦਾ ਸੈਨਾਪਤੀ ਸੀ ਇਹ। ਅਲਾਉਦੀਨ ਖਿਲਜੀ ਐ ਕਹਿ ਸਕਦੇ ਆ ਵੀ ਉਹਦੇ ਕਰਕੇ ਵੱਡੇ ਵੱਡੇ ਹਮਲੇ ਆਪਦੀ ਚੜ੍ਹਤ ਉਹਦੇ ਕਰਕੇ ਸੀ, ਉਹਦੀ ਜ਼ਫਰ ਖਾਨ ਕਰਕੇ। ਤੇ ਜਦੋਂ ਮੰਗੋਲਾਂ ਨੇ ਭਾਰਤ ਦੇ ਵਿੱਚ ਐਂਟਰ ਕੀਤਾ, ਕੁਤਲੁਗ ਖਾਂ ਸੀ ਜਿਹੜਾ ਮੰਗੋਲ ਸੀ, ਆਇਆ ਸੀ 1299 ਈਸਵੀ ਦੀ ਗੱਲ ਹੈ ਜੀ ਇਹ ਪਹਿਲਾਂ। ਉਦੋਂ ਤਾਂ ਹਿੰਦੁਸਤਾਨ ਦੇ ਵਿੱਚ ਚਾਹੇ ਪੰਜਾਬ ਸੀ ਸਾਰਾ ਉਹਨਾਂ ਦਾ ਹੀ ਰਾਜ ਹੁੰਦਾ ਸੀ, ਕਿਉਂਕਿ ਸਿੱਖ ਰਾਜ ਦੀ ਸਥਾਪਨਾ ਹੋਈ ਨਹੀਂ ਸੀ। ਬਾਬਾ ਸਾਹਿਬ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੀਆਂ ਗੱਲਾਂ ਨੇ। ਉਦੋਂ ਤਾਂ ਤੁਸੀਂ ਸਿਚੁਏਸ਼ਨ ਹੀ ਦੇਖੋ ਕਿਹੜੀ ਹੋਊਗੀ, ਉਦੋਂ ਤਾਂ ਇਹ ਚੀਜ਼ ਦੀ ਨੀਂਹ ਹੀ ਨਹੀਂ ਰੱਖੀ ਹੋਈ ਸੀ ਜਿਨ੍ਹਾਂ ਨੇ ਪੰਜਾਬ ਨੂੰ ਜਿਹੜਾ ਸਿਕਿਉਰ ਕਰਨਾ ਸੀ। ਉਹ ਜ਼ਮਾਨੇ ਦੇ ਵਿੱਚ ਮੁਗਲ ਜਿਹੜੀ ਇੰਨੀ ਬੇਦਰਦ, ਬੇਰਹਿਮ, ਆਪਾਂ ਕਹਿ ਸਕਦੇ ਹਾਂ ਜ਼ਾਲਮ ਕੌਮ ਸੀ, ਜਿਹਦਾ ਨਾਮ ਸੁਣ ਕੇ ਚੰਗੇ ਚੰਗੇ ਕਹਿੰਦੇ ਕਹਾਉਂਦੇ ਰਾਜੇ ਤਖਤ ਛੱਡ ਕੇ ਭੱਜ ਜਾਂਦੇ ਹੁੰਦੇ ਸੀ ਵੀ ਅਸੀਂ ਨਹੀਂ ਲੜ ਸਕਦੇ, ਸਾਡੀ ਜਾਨ ਹੀ ਬਚ ਜੇ ਇੰਨੀ ਵਾਧੂ ਹੈ। ਉਹਨਾਂ ਨੂੰ ਪਤਾ ਸੀ ਜਿੱਥੋਂ ਦੀ ਉਹ ਲੰਘੇ ਸਭ ਤਹਿਸ ਨਹਿਸ ਹੈ, ਕੁਛ ਨਹੀਂ ਛੱਡਣਾ ਉਹਨਾਂ ਨੇ। ਪਰਿੰਦੇ ਵੀ ਇਵਨ ਕਿ ਪਰਿੰਦਿਆਂ ਨੂੰ ਵੀ ਨਹੀਂ ਛੱਡਦੇ ਸੀ, ਇੱਥੋਂ ਤੱਕ ਕਿਹਾ ਜਾਂਦਾ ਸੀ ਜਲਾ ਦਿੰਦੇ ਫਸਲਾਂ, ਘਰ-ਬਾਰ ਸਭ ਸਾੜ ਦਿੰਦੇ, ਔਰਤਾਂ ਦੀ ਬੇਪਤੀ ਕਰਨੀ। ਜਦੋਂ ਅਸੀਂ ਉਹ ਸਾਰਾ ਮੰਜ਼ਰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਦੇ ਹਾਂ, ਉਦੋਂ ਇੱਕ ਬੰਦਾ ਇਹੋ ਜਿਹਾ ਉਹਨਾਂ ਦੇ ਸਾਹਮਣੇ ਖੜਾ ਹੁੰਦਾ ਆ ਕੇ, ਜ਼ਫਰ ਖਾਨ ਜਿਹਨੂੰ ਕਹਿ ਦਿੰਦੇ ਆ, ਤੇ ਉਹ ਵੀ ਆਪਦੇ ਰਾਜੇ ਅਲਾਉਦੀਨ ਖਿਲਜੀ ਦੀ ਇਜਾਜ਼ਤ ਤੋਂ ਬਿਨਾਂ, ਉਹ ਸ਼ਾਇਦ ਉਹਨਾਂ ਨਾਲ ਸੰਧੀ ਕਰ ਲੈਂਦਾ, ਉਹਦੀ ਇਜਾਜ਼ਤ ਤੋਂ ਬਿਨਾਂ ਉਹਨੇ ਲੜਾਈ ਲੜੀ ਹੈ। ਉਹ ਕਿੱਲੀ ਦੀ ਲੜਾਈ, ਦਿੱਲੀ ਲਾਗੇ ਕਿੱਲੀ ਪੈਂਦਾ, ਉੱਥੇ ਲੜਾਈ 1000 ਸੈਨਿਕਾਂ ਨੂੰ ਲੈ ਕੇ ਆਪਦੀ ਵੱਡੀ 10,000 ਦੀ ਸੈਨਾ ਦੇ ਵਿੱਚੋਂ 1000 ਸੈਨਿਕ ਉਹਨੇ ਆਪਦੇ ਅੱਡ ਕੱਢ ਲਏ ਵੀ ਆਪਾਂ ਭੱਜਾਂਗੇ, ਇਹਨਾਂ ਦੇ ਪਿੱਛੇ ਭੱਜਾਂਗੇ, ਇਹਨਾਂ ਨੂੰ ਮਾਰ ਕੇ ਆਵਾਂਗੇ। ਉੱਥੇ ਜਾ ਕੇ ਕੁਤਲੁਗ ਖਾਨ ਨੂੰ ਜ਼ਖਮੀ ਕੀਤਾ। ਉਦੋਂ ਇਹ ਵੀ ਕਿਹਾ ਜਾਂਦਾ, ਮੈਂ ਤਾਂ ਇਹ ਕਹਿਣਾ, ਉਹਨੂੰ ਕਹਿੰਦੇ ਵੀ ਇਹਦੇ ਦਿਲ ਤੇ ਤੀਰ ਮਾਰੋ, ਉਹਦੇ ਦਿਲ ਤੇ ਤੀਰ ਵੱਜਿਆ ਸੀ। ਉੱਥੇ ਮੈਂ ਉਹਦੇ ਬਾਰੇ ਇਹ ਵੀ ਕਿਹਾ ਸੀਗਾ ਵੀ ਉਹ ਇਹ ਸੋਚਦੇ ਹੋਣੇ ਹਿੰਦੁਸਤਾਨ ਇਹਦੇ ਦਿਲ 'ਚ ਵੱਸਦਾ ਹੈ, ਇਹਦੇ ਦਿਲ 'ਚ ਤੀਰ ਮਾਰੋ ਇਹ। ਤਾਂ ਉਹਦੇ ਦਿਲ 'ਚ ਤੀਰ ਮਾਰਿਆ ਜਦੋਂ, ਉਹਦੀ ਬੇਸ਼ੱਕ ਮੌਤ ਹੋ ਗਈ ਸੀਗੀ, ਪਰ ਕੁਤਲੁਗ ਖਾਨ ਇੰਨਾ ਜ਼ਖਮੀ ਹੋ ਗਿਆ ਸੀ ਕਿ ਸਾਰੀ ਦੀ ਸਾਰੀ ਫੌਜ ਮੰਗੋਲਾਂ ਦੀ ਫੌਜ ਲੈ ਕੇ ਵਾਪਸ ਭੱਜ ਗਿਆ ਸੀ, ਮੁੜ ਕੇ ਹਿੰਦੁਸਤਾਨ 'ਚ ਐਂਟਰੀ ਨਹੀਂ ਕਰ ਸਕਿਆ ਸੀ ਉਹ। ਤਾਂ ਉਸ ਤੋਂ ਬਾਅਦ ਹੁਣ ਤੱਕ ਜਿਹੜੇ ਉਹਦੇ ਦਿੱਲੀ ਦੇ ਇਤਿਹਾਸਕਾਰ ਸੀ, ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ ਉਹਦਾ। ਅਮੀਰ ਖੁਸਰੋ ਵਰਗੇ ਵੱਡੇ ਇਤਿਹਾਸਕਾਰਾਂ ਨੇ ਉਹਦਾ ਕੋਈ ਜ਼ਿਕਰ ਨਹੀਂ ਕੀਤਾ, ਉਹਨੂੰ ਦੱਬਤਾ। ਸਿਰਫ ਬਰਾਨੀ ਵਰਗਿਆਂ ਨੇ, ਕੁਛ ਕੁ ਇਤਿਹਾਸਕਾਰਾਂ ਨੇ ਉਹਦੀ ਗੱਲ ਕੀਤੀ ਹੈ। ਅੱਜ ਵੀ ਲੋਕ, ਤੁਸੀਂ ਜਦੋਂ ਉਹਦਾ ਜ਼ਫਰ ਖਾਨ ਦੀ ਹਿੰਦੁਸਤਾਨ ਦੇ ਵਿੱਚ ਗੱਲ ਤੁਰਦੀ ਹੈ, ਜਿਹੜੇ ਚੰਗੇ ਇਤਿਹਾਸਕਾਰ ਨੇ ਉਹ ਕਹਿੰਦੇ ਨੇ ਤੇਰਾ ਧੰਨਵਾਦ ਜ਼ਫਰ ਖਾਨ, ਤੈਂ ਹਿੰਦੁਸਤਾਨ ਨੂੰ ਮੰਗੋਲਾਂ ਦੇ ਹਮਲਿਆਂ ਤੋਂ ਬਚਾਇਆ ਸੀ। ਤਾਂ ਜਦੋਂ ਵੀ ਕਦੇ ਉਹਨਾਂ ਦੇ ਮੰਗੋਲਾਂ ਦੇ ਘੋੜੇ ਕਿਤੇ ਪਾਣੀ ਨਾ ਪੀਂਦੇ, ਜਿਹੜੀ ਕੌਮ ਤੋਂ ਸਾਰੀ ਦੁਨੀਆ ਡਰਦੀ ਹੈ, ਉਹ ਬੰਦੇ ਆਪਦੇ ਘੋੜਿਆਂ ਨੂੰ ਐਂ ਕਹਿ ਰਹੇ ਨੇ ਤੈਨੂੰ ਉਹ ਬੰਦਾ ਦਿਖਾਈ ਦਿੰਦਾ? ਤੁਸੀਂ ਦੇਖੋ ਵੀ ਨਲੂਏ ਤੋਂ ਪਹਿਲਾਂ ਕਿੰਨਾ ਜ਼ਬਰਦਸਤ ਬੰਦਾ ਸੀ ਸਾਡੇ ਕੋਲੇ। ਤਾਂ ਕਰਕੇ ਆਪਾਂ ਜੀ ਉਹਦਾ ਜ਼ਿਕਰ ਕੀਤਾ ਜ਼ਫਰ ਖਾਨ ਦਾ ਜੀ ਉਹਦੇ ਵਿੱਚ।
ਤੁਸੀਂ ਆਪਦਾ ਗਾਣਾ ਚਲਾਉਣ ਦੇ ਮਾਰੇ ਇੱਕ Song ਦੇ ਵਿੱਚ ਲਾਈਨ ਪਾਈ ਹੈ ਤੁਸੀਂ, ਮੈਂ ਸੁਣੀ ਸੀ ਪਿੱਛੇ ਜੇ ਉਹ ਵੀ ਆਉਂਦੀ ਸਤਲੁਜ ਟੱਪ ਕੇ ਨਾ ਕੰਪਨੀ।
ਆਉਂਦੀ ਸਤਲੁਜ ਟੱਪ ਕੇ ਨਾ ਕੰਪਨੀ, ਕਿਤੇ ਚੜ੍ਹਦਾ ਨਾ ਤਾਪ ਰਣਜੀਤ ਨੂੰ।
Maharaja ranjit singh ਤੇ ਕਹਿੰਦੇ ਆ ਵੀ ਜ਼ਹਿਰ ਦੇਣ ਨਾਲ ਮਰਿਆ। ਤੁਸੀਂ ਆਪਦਾ ਗਾਣਾ ਚਲਾਉਣ ਬਾਰੇ ਉਹਨੂੰ ਤਾਪ ਚੜਾ ਕੇ ਮਾਰੀ ਜਾਂਦੇ ਹੋ ਯਾਰ। ਇੱਕ ਤੇ ਇਦਾਂ ਦਾ ਨਹੀਂ ਹੈਗਾ ਵੀ ਤੁਸੀਂ ਸਿਰਫ ਗਾਣੇ ਦੇ ਵਿੱਚ ਵੀ ਆਹ ਸੂਤ ਜਾ ਆਉਂਦਾ ਇੱਥੇ ਤਾਪ ਚੜ੍ਹਨਾ ਵੀ ਤਾਂ ਲਿਖਤਾ।
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਵੀ ਗਾਣਾ ਚਲਾਉਣ ਦੇ ਮਾਰੇ, ਗਾਣਾ ਤਾਂ ਵੈਸੇ ਵੀ ਚੱਲ ਜਾਂਦਾ। ਇਹ ਦੋ ਗੱਲਾਂ ਨੇ ਜੀ। ਇੱਕ ਤਾਂ ਦੇਖੋ ਮੈਂ ਪਹਿਲੀ ਲਾਈਨ ਲਿਖੀ ਹੈ, ਜਿਹੜੀ ਪਹਿਲੀ ਲਾਈਨ ਹੁੰਦੀ ਹੈ ਗਾਣੇ ਦੀ, ਮੈਂ ਕੋਸ਼ਿਸ਼ ਇਹ ਕਰਦਾ ਵੀ ਦੂਸਰੀ ਲਾਈਨ ਦਾ ਜਵਾਬ ਦਿੰਦੀ ਹੈ ਉਹ। ਪਹਿਲੀ ਲਾਈਨ ਮੈਂ ਇਹ ਪਾਈ ਹੈ ਵੀ ਆਉਂਦੀ ਸਤਲੁਜ ਟੱਪ ਕੇ ਨਾ ਕੰਪਨੀ, ਕੰਪਨੀ ਸਤਲੁਜ ਦੇ ਇੱਧਰਲੇ ਪਾਸੇ ਬੈਠੀ ਸੀ। ਜਦੋਂ ਰਣਜੀਤ ਸਿੰਘ ਦੀ ਡੈਥ ਹੋ ਜਾਂਦੀ ਹੈ, ਨਾਲ ਦੀ ਨਾਲ ਐਂਟਰ ਕਰ ਜਾਂਦੀ ਹੈ। ਜਿਹੜੀ ਸੰਧੀ ਰੋਪੜ ਵਿਖੇ ਸੰਧੀ ਹੋਈ ਹੋਈ ਹੈ ਨਾ, ਉਹ ਸੰਧੀ ਦੀਆਂ ਸ਼ਰਤਾਂ ਉਹਨਾਂ ਨੇ ਉਹਦੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਦੀ ਤੋੜ ਦਿੱਤੀਆਂ, ਜਦੀ ਉਹ ਐਂਟਰ ਕਰ ਗਏ। ਉਹ ਮਹਾਰਾਜਾ ਰਣਜੀਤ ਸਿੰਘ ਨਹੀਂ ਟੱਪੇ ਸੀ ਉਹਨਾਂ ਦੇ ਹੁੰਦੇ, ਉਹਨਾਂ ਨੇ ਤੋੜੀਆਂ ਨੇ ਸ਼ਰਤਾਂ।
ਨਹੀਂ, ਤੁਸੀਂ ਇੱਥੇ ਕਹਿ ਤਾ ਵੀ ਤਾਪ ਚੜ ਗਿਆ।
ਹਾਂ, ਉਹ ਵੀ ਮੈਂ ਦੱਸ ਰਿਹਾ।
ਹਾਂ, ਉਹ ਗੱਲ ਕਲੀਅਰ ਕਰੋ ਸਾਨੂੰ।
ਉਹ ਵੀ ਮੈਂ ਦੱਸ ਰਿਹਾ ਨਾ ਵੀ ਸਾਰੀ ਚੀਜ਼ ਦੱਸਣ ਦੀ ਪਹਿਲਾਂ ਤਾਂ ਮੈਂ ਪਹਿਲੀ ਗੱਲ ਦੱਸੀ ਹੈ।
ਹਾਂ, ਉਹ ਗੱਲ ਦਾ ਮੇਨ ਮਕਸਦ ਉਹ ਹੈ ਸਾਡਾ।
ਇਤਿਹਾਸ ਤਾਂ ਜੀ ਦੇਖੋ ਬਹੁਤ ਲਿਖਿਆ ਪਿਆ, ਪਰ ਮੇਰੀ ਜਿਹੜੀ ਕੋਸ਼ਿਸ਼ ਹੁੰਦੀ ਹੈ ਮੈਂ ਅਥੈਂਟਿਕ ਚੀਜ਼ਾਂ ਚੱਕਦਾ।
ਹੁਣ ਦੇਖੋ ਤੁਸੀਂ ਲਾਹੌਰ ਦੇ ਵਿੱਚ ਜਾ ਕੇ ਦੇਖੋ, ਬਹੁਤੇ ਜਾ ਕੇ ਵੀ ਆਏ ਨੇ, ਬਹੁਤੇ ਜਾਣਗੇ ਵੀ, ਪਰਮਾਤਮਾ ਕਰੇ ਤੁਸੀਂ ਖੁਦ ਵੀ ਤੁਹਾਨੂੰ ਮੌਕਾ ਮਿਲੇ। ਮਹਾਰਾਜਾ ਜਿਹੜੀ ਫਕੀਰ ਅਜੀਜ਼ੁਦੀਨ ਦੀ ਪੰਜਵੀਂ ਪੀੜ੍ਹੀ ਦੇ ਵਿੱਚ, ਜਿੱਥੇ ਉਹਨਾਂ ਦੇ ਕੋਲੇ maharaja ranjit singh ਦਾ ਸਾਰਾ ਸਾਜੋ ਸਮਾਨ ਸਾਂਭਿਆ ਪਿਆ, ਉੱਥੇ ਦੋ ਥਾਲੀਆਂ ਨੇ ਉਹਨਾਂ ਕੋਲੇ, ਉਹ ਤੁਸੀਂ ਵੇਖ ਸਕਦੇ ਹੋ, ਉਹਨਾਂ ਨੇ ਵੀਡੀਓ ਬਣਾ ਕੇ ਵੀ ਪਾਈ ਹੋਈ ਹੈ, ਉਹਦੇ ਵਿੱਚ ਦਿਖਾਉਂਦੇ ਨੇ ਦੋ ਥਾਲੀਆਂ। ਉਹਨਾਂ ਦੇ ਵਿੱਚੋਂ ਇੱਕ ਥਾਲੀ ਤਾਂ ਇਹੀ ਜਿਹੀ ਹੈ ਜਿਹਦੇ ਵਿੱਚ ਜ਼ਹਿਰ ਵਾਲਾ ਖਾਣਾ ਤੁਸੀਂ ਪਾਓਗੇ, ਆਪਦਾ ਕਲਰ ਚੇਂਜ ਕਰ ਦੂਗੀ। ਦੂਸਰੀ ਥਾਲੀ ਉਹਦੇ ਵਿੱਚ ਇਹੀ ਜਿਹੀ ਹੈ, ਉਹ ਤਰੇੜਾਂ ਖਾ ਜੂਗੀ, ਟੁੱਟ ਜੂਗੀ ਜੇ ਜ਼ਹਿਰ ਨਾ ਤੇ ਕੁਝ ਵੀ ਉਹਦੇ ਵਿੱਚ ਪੈਂਦਾ।
ਜੇ ਜ਼ਹਿਰ ਉਹ ਚ ਪਾਤਾ।
ਤੀਸਰੀ ਗੱਲ ਹੈ, maharaja ranjit singh ਜੋ ਵੀ ਖਾਂਦੇ ਸੀ, ਪਾਣੀ ਦਾ ਗਲਾਸ ਵੀ ਪੀਂਦੇ ਸੀ, ਫਕੀਰ ਅਜੀਜ਼ੁਦੀਨ ਦੀ ਉਹ 'ਤੇ ਸਟੈਂਪ ਲੱਗਦੀ ਹੁੰਦੀ ਸੀ ਪਹਿਲਾਂ। ਇੰਨਾ ਸਖਤ ਤਰੀਕੇ ਦੇ ਨਾਲ ਜਿਹੜੇ ਆਲੇ ਦੁਆਲੇ ਹੋਵੇ ਲੱਗਿਆ ਰੋਟੀ ਪਾਣੀ ਖਾਣ ਤੋਂ ਲੈ ਕੇ, ਉਹਨੂੰ ਜ਼ਹਿਰ ਦੇ ਕੇ ਕੋਈ ਕਿਸ ਤਰ੍ਹਾਂ ਮਾਰ ਸਕਦਾ? ਨਾਲੇ maharaja ranjit singh ਬਹੁਤ ਸਿਆਣੇ ਸੀਗੇ, ਅੰਗਰੇਜ਼ਾਂ ਤੋਂ ਵੀ ਕਿਤੇ ਜ਼ਿਆਦਾ ਸਿਆਣੇ ਸੀ, ਉਹਨੂੰ ਉਹ ਅੰਗਰੇਜ਼ ਚਲਾਕੀ ਨਾਲ ਜ਼ਹਿਰ ਕਿਵੇਂ ਦੇ ਦੇਣਗੇ? ਇਹ ਤੇ ਸੋਚਣ ਦੀ ਲੋੜ ਹੈ, ਇਹਨਾਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ। ਫਕੀਰ ਅਜੀਜ਼ੁਦੀਨ ਦੀ ਉਹ ਪੀੜ੍ਹੀ ਕਹਿੰਦੀ ਹੈ ਸਾਡੇ ਕੋਲੇ ਆਓ, ਇਤਿਹਾਸ ਪੜ੍ਹੋ, ਜਿਹੜਾ ਇਤਿਹਾਸ ਤੁਸੀਂ ਪੜ੍ਹਦੇ ਪਏ ਹੋ ਤਾਂ ਗਲਤ ਹੈ, ਤੁਸੀਂ ਸਾਡੇ ਨਾਲ ਗੱਲ ਕਰੋ ਆ ਕੇ।
ਇਹ ਕਿੱਥੇ ਹੈ, ਕਿਹੜੀ ਵੀਡੀਓ 'ਚ ਹੈ ਇਹ?
ਇਹ ਉਹਨਾਂ ਦੇ ਵੀਡੀਓ ਪਾਈ ਹੋਈ ਹੈ, ਆਪਾਂ ਥੱਲੇ ਲਿੰਕ ਦੇ ਦਾਂਗੇ ਆਪਣੇ ਚੈਨਲ ਦੇ, ਜ਼ਰੂਰ ਦੇਖਣਾ ਸਾਰਿਆਂ ਨੇ, ਜ਼ਰੂਰ ਸੁਣਨਾ। ਤੇ ਉਹ ਇਤਿਹਾਸ ਨਾਲ ਮੈਨੂੰ ਵੀ ਪਰਮਾਤਮਾ ਕਰੇ ਮੌਕਾ ਮਿਲੇ, ਮੈਂ ਖੁਦ ਜਾਣਾ ਚਾਹੁੰਦਾ, ਮੈਂ ਸਰਚ ਕਰਨਾ ਚਾਹੁੰਦਾ ਹੋਰ ਜ਼ਿਆਦਾ, ਕਿਉਂਕਿ ਮੈਨੂੰ ਇਤਿਹਾਸ ਪੜ੍ਹਦੇ ਪੜ੍ਹਦੇ ਇਹ ਜ਼ਰੂਰ ਪਤਾ ਲੱਗਦਾ ਜਾ ਰਿਹਾ, ਜਿੰਨਾ ਜ਼ਿਆਦਾ ਤੁਸੀਂ ਪੜ੍ਹਦੇ ਜਾਓਗੇ ਤੁਹਾਨੂੰ ਇਹ ਜ਼ਰੂਰ ਪਤਾ ਲੱਗਦਾ ਜਾਂਦਾ ਵੀ ਇਹ ਮਿਲਾਵਟ ਹੈ ਇਹਦੇ ਵਿੱਚ।
ਜਾਣੀ ਕਿ ਤੁਹਾਡੇ ਮੁਤਾਬਕ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਮਹਾਰਾਜੇ ਰਣਜੀਤ ਸਿੰਘ ਨੂੰ ਜ਼ਹਿਰ ਦੇ ਕੇ ਨਹੀਂ, ਉਹ ਕਿਸੇ ਹੋਰ ਕਾਰਨ ਬਸ ਆਪ ਚੜ੍ਹ ਕੇ ਮਰੇ ਹੈ।
ਹਾਂਜੀ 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 ਹਾਂਜੀ।
ਪਰ ਇਹਦਾ ਕੋਈ ਅਥੈਂਟਿਕ ਤਾਂ ਹੈ ਨਹੀਂ ਅਜੇ ਤੱਕ ਕਿਤੇ ਵੀ।
ਹਾਂ, ਸਰਚ ਕਰਨ ਦੀ ਤਾਂ ਲੋੜ ਹੈ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਮੇਰਾ ਮਨ ਜਿੱਥੋਂ ਤੱਕ ਮੰਨਦਾ, ਜਿੰਨਾ ਕੁ ਮੈਂ ਪੜ੍ਹਿਆ ਵੀ ਨਹੀਂ, ਇੰਨਾ ਸੌਖਾ ਨਹੀਂ ਕੋਈ ਜ਼ਹਿਰ ਦੇ ਕੇ ਮਾਰ ਸਕਦਾ।
ਇੱਕ ਮੈਨੂੰ ਫੋਨ ਆਇਆ ਸੀ, ਬੰਦੇ ਨੇ ਪੁੱਛਿਆ ਵੀ ਸਤਿਗੁਰ ਦੇ ਇੱਕ ਗਾਣੇ ਦੇ ਵਿੱਚ ਇੱਕ ਲਾਈਨ ਹੈ, ਕਹਿੰਦੇ ਐ ਕੁੜੀ ਸ਼ੀਸ਼ਾ ਸਾਂਭੀ ਫਿਰਦੀ ਹੈ।
ਕੁੜੀ ਰੱਖਦੀ ਆ ਕਹਿੰਦੇ ਸਾਂਭ ਸਾਂਭ ਸ਼ੀਸ਼ੇ ਨੂੰ, ਜੀ ਚ ਤੁਰ ਗਿਆ ਪੱਗ ਸਰਦਾਰ ਬੰਨ ਕੇ।
ਪਹਿਲਾਂ ਮੈਨੂੰ ਦੱਸੋ ਵੀ ਇਹ ਗੱਲ ਹੈ ਕਿਤੇ?
ਹਾਂਜੀ ਹਾਂਜੀ।
ਉਹ ਬੰਦੇ ਨੇ ਮੈਨੂੰ ਪੁੱਛਿਆ ਤੇ ਮੈਨੂੰ ਵੀ ਸੱਚੀ ਬੜਾ ਗੁੱਸਾ ਆਇਆ। ਉਹ ਕਹਿੰਦਾ ਵੀ ਪਹਿਲਾਂ ਲਿਖਣ ਵਾਲੇ ਨੇ ਲਿਖ ਕੇ ਦੇ ਦਿੱਤਾ ਤੇ ਗਾਣ ਵਾਲੇ ਨੇ ਗਾ ਵੀ ਦਿੱਤਾ, ਤੁਸੀਂ ਸਿੱਖੀ ਦੇ ਗਾਣਾ ਲਿਖਦੇ ਲਿਖਦੇ ਇਹ ਕਿੱਧਰ ਨੂੰ ਤੁਰ ਪਏ?
ਪਹਿਲੀ ਗੱਲ, ਜਦੋਂ ਮੈਂ ਇਹ ਲਾਈਨ ਲਿਖੀ ਨਾ, ਜਦੋਂ ਮੈਂ ਸਿੰਗਰ ਨੂੰ ਵੀ ਗਾਣਾ ਭੇਜਿਆ ਤਾਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਕਿਤੇ ਕਿਤੇ ਲੱਗਿਆ ਇਹ ਚੀਜ਼, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਲੱਗਿਆ, ਮੈਨੂੰ ਕਿਤੋਂ ਤੱਕ ਯਾਦ ਹੈ ਵੀ ਲੱਗਿਆ, ਪਰ ਇਹ ਲਾਈਨ ਹੀ ਤੁਹਾਨੂੰ ਆਊਟ ਲੱਗਦੀ ਹੈ, ਪਰ ਜਦੋਂ ਤੁਸੀਂ ਇਹਦਾ ਇਤਿਹਾਸ ਸੁਣੋਗੇ ਨਾ, ਤੁਸੀਂ ਸੱਚੀ ਮਾਣ ਕਰੋਗੇ।
ਦੇਖੋ, ਮੈਨੂੰ ਫੋਨ ਆਇਆ, ਬੰਦੇ ਨੇ ਸਪੈਸ਼ਲ ਕਿਹਾ ਵੀ ਆਹ ਕੀ ਗਾਣੇ ਦਾ ਜਲੂਸ ਕੱਢਿਆ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮੈਂ ਕਹਿ ਸਕਦਾ ਜਦੋਂ ਇਹ ਲਾਈਨ, ਮੈਂ ਇਹ ਕਹਾਣੀ ਪੜ੍ਹੀ, ਰੀਅਲ ਸਟੋਰੀ ਪੜ੍ਹੀ, ਇਹ ਰੀਅਲ ਸਟੋਰੀ ਹੈਗੀ ਆ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ, ਸਾਹਿਤਕਾਰ ਨੇ ਚੰਗੇ
ਠੀਕ ਹੈ, ਉਹ ਜਿਨ੍ਹਾਂ ਦੇ ਨਾਂ ਤੇ ਮੇਰੇ ਖਿਆਲ ਅਖਬਾਰ ਵੀ ਸੀਗਾ ਪ੍ਰੀਤ ਲੜੀ।
ਅਖਬਾਰ ਸੀਗਾ, ਹਾਂ, ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਵੀ ਉਹ ਵਿਦੇਸ਼ਾਂ ਦੇ ਵਿੱਚ ਬਹੁਤ ਵੱਡਾ ਚੱਕਰ ਲਗਾਇਆ ਉਹਨਾਂ ਨੇ, ਆਪਣਾ ਸਿੱਖੀ ਸਰੂਪ ਨਹੀਂ ਮਤਲਬ ਗਵਾਇਆ ਉੱਥੇ।
ਹੂੰ
ਵੀ ਉਹ ਕਹਿੰਦੇ ਵੀ ਜਿਹਦੇ ਮੋਢੇ ਤੇ ਹੱਥ ਰੱਖ ਕੇ ਤੁਰ ਜਾਂਦੇ ਨਾ, ਕਹਿੰਦੇ ਕਈ ਦਿਨ ਅਗਲਾ ਮੋਢਾ ਪਲੋਸਦਾ ਰਹਿੰਦਾ। ਉਹ ਬੰਦੇ ਸੀਗੇ ਉਹ, ਜਿਨ੍ਹਾਂ ਨੇ ਉਹ ਸਰਦਾਰੀ ਦਾ ਕਿੱਸਾ ਮੈਂ ਇਸ ਲਾਈਨ ਦੇ ਵਿੱਚ ਪੇਸ਼ ਕੀਤਾ ਵੀ ਉਹ ਇੰਜੀਨੀਅਰ ਸੀਗੇ ਫੌਜ ਦੇ ਵਿੱਚ, ਐਗਜ਼ੈਕਟਿਵ ਇੰਜੀਨੀਅਰ ਸੀਗੇ ਉਹ।
ਹੂੰ
ਬੰਬੇ ਦੇ ਵਿੱਚ ਉਹਨਾਂ ਦੀ ਜਿਹੜੀ ਫੌਜ ਤਾਇਨਾਤ ਸੀ ਉਸ ਦਿਨ, ਉਹ ਐਂ ਮਤਲਬ ਘੁੰਮਦੇ ਫਿਰਦੇ ਐ ਲੰਘੇ ਕਿਧਰੇ ਬਾਹਰ ਨੂੰ, ਉਵੇਂ ਉਹ ਸਰਦਾਰੀ ਟੱਚ ਉਹਨਾਂ ਦਾ, ਪੱਗ ਬੰਨੀ ਚੰਗੀ ਹਨਾ ਵਧੀਆ। ਉੱਥੇ ਇੱਕ ਤਵਾਇਫ ਸੀ ਕੋਠੇ ਵਾਲੀ ਬੈਠੀ ਸੀ, ਉਹਨੇ ਉਹਨੂੰ ਕਿਤੇ ਇਸ਼ਾਰਾ ਕਰਤਾ ਤੇ ਉਹ, ਹਾਂ, ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ।
ਗੁਰਬਖਸ਼ ਸਿੰਘ ਨੂੰ।
ਇਹਦਾ ਜ਼ਿਕਰ ਉਹ ਆਪਣੀ ਸ਼ਬਨਮ ਕਹਾਣੀ ਦੇ ਵਿੱਚ ਕਰਦੇ ਨੇ। ਉਹ ਕੁੜੀ ਦਾ ਨਾਂ ਸ਼ਬਨਮ ਸੀਗਾ।
ਹੂੰ
ਤੇ ਉਹ ਜਦੋਂ ਉੱਥੇ ਗਏ, ਉਹਨੇ ਇਸ਼ਾਰਾ ਕੀਤਾ। ਹੁਣ ਆਮ ਲੋਕਾਂ ਨੂੰ ਵੀ ਲੱਗਦਾ ਹੋਣਾ ਜਾਂ ਉਹਨੂੰ ਵੀ ਲੱਗਦਾ ਹੋਣਾ ਵੀ ਇਹ ਸਰਦਾਰ ਵੀ ਸ਼ਾਇਦ ਉਵੇਂ ਆਇਆ ਜਿਵੇਂ ਦੂਜੀ ਦੁਨੀਆ ਆਉਂਦੀ ਹੈ, ਦੂਜੇ ਲੋਕ ਆਉਂਦੇ ਨੇ। ਤਾਂ ਉਹਦੇ ਕੋਲ ਚਲਾ ਗਿਆ, ਚਲੋ ਬੈਠਿਆ, ਸੁੱਖ ਸਾਂਦ ਪੁੱਛੀ। ਉਹਨੂੰ ਪੁੱਛਿਆ ਵੀ ਤੂੰ ਉਰੇ ਆਈ ਕਾਹਤੋਂ ਹੈ, ਰੀਜ਼ਨ ਕੀ ਹੈ ਤੇਰਾ? ਉਹਦੇ ਵਿੱਚ ਉਹ ਸਾਰੀਆਂ ਗੱਲਾਂ ਆਪਦੀਆਂ ਦੱਸਦੀ ਆ, ਆਪਦੇ ਦੁੱਖ ਦੱਸਦੀ ਆ ਵੀ ਮੇਰੇ ਉਰੇ ਆਉਣ ਦਾ ਕਾਰਨ ਇਹ ਹੋਇਆ। ਫਿਰ ਉਹਨੂੰ ਆਪਦੇ ਬਾਰੇ ਦੱਸਦਾ ਵੀ ਮੈਂ ਕਰਕੇ ਇੱਦਾਂ, ਮੈਂ ਆਰਮੀ ਦੇ ਵਿੱਚ ਆ, ਮੈਂ ਸਾਹਿਤ ਲਿਖਦਾ, ਮੈਂ ਇਹ ਕਰਦਾ। ਉਹਨੇ ਉਹਦੇ ਜਿਵੇਂ ਆਪਾਂ ਦੁੱਖ ਸੁੱਖ ਨਹੀਂ ਕਰਦੇ ਕਿਸੇ ਨਾਲ, ਉਹਨੇ ਉਵੇਂ ਗੱਲਾਂ ਕੀਤੀਆਂ। ਉਹਨੇ ਰਾਤ ਨੂੰ ਉਹਦੇ ਨਾਲ ਉਹਨੇ ਤਾਸ਼ ਖੇਡੀ, ਚੈੱਸ ਖੇਡੀ, ਜੋ ਵੀ ਉਹਨੇ ਆਪਣਾ ਟਾਈਮ ਸਪੈਂਡ ਕੀਤਾ ਉਹਦੇ ਨਾਲ। ਉਹਨੇ ਉਹ ਥੋੜ੍ਹੇ ਸਮੇਂ ਦੀ ਲਾਈਫ, ਜਾਂ ਕਹਿ ਸਕਦੇ ਵੀ ਇੱਕ ਰਾਤ ਦਾ ਸਮਾਂ, ਉਹ ਸਰਦਾਰ ਨੇ, ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਉਹ ਕੁੜੀ ਨਾਲ ਬਿਤਾਇਆ, ਸਾਰੀ ਦੀ ਸਾਰੀ ਚੇਂਜ ਕਰਤਾ ਉਹਨੂੰ। ਸਿਰਫ ਕੁਛ ਨਹੀਂ ਕਿਹਾ, ਸਿਰਫ ਗੱਲਾਂ ਬਾਤਾਂ ਇੱਦਾਂ। ਤੇ ਜਾਣ ਵੇਲੇ ਜਦੋਂ ਉਹ ਆਪਾਂ ਆਪਣਾ ਸੁਭਾਅ ਹੁੰਦਾ, ਆਪਾਂ ਕਿਤੇ ਵੀ ਬੈਠੇ ਖਾਸਾ ਚਿਰ ਆਪਾਂ ਟਾਈਮ ਲੰਮਾ ਬਿਤਾ ਲਈਏ, ਤਾਂ ਜਦੋਂ ਆਪਾਂ ਤੁਰਦੇ ਹਾਂ, ਆਪਾਂ ਪੱਗ ਦੇਖਦੇ ਹਾਂ ਸ਼ੀਸ਼ੇ ਦੇ ਵਿੱਚ ਆਪਣੀ ਵੀ ਠੀਕ ਹੈ, ਠੀਕ ਹੈ ਜੀ।
ਹੂੰ
ਜਿਹਨੂੰ ਮੈਂ ਕਿਹਾ ਤੁਰ ਗਿਆ ਪੱਗ ਸਰਦਾਰ ਬੰਨ੍ਹ ਕੇ।
ਇਹੀ ਗੱਲ ਚੁੱਭਦੀ ਹੈ।
ਹਾਂ, ਇਹ ਗੱਲ ਚੁੱਭਦੀ ਹੈ। ਤਾਂ ਜਦੋਂ ਉਹ ਤੁਰਿਆ, ਉਦੋਂ ਬਾਅਦ ਉਹਨੇ ਕੀ ਕੀਤਾ, ਉਹ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਈ ਵੀ ਵਾਕਈ ਜੀਵਨ ਇਹਦਾ ਹੈ, ਅਸਲੀ ਜੀਵਨ ਇਹਦਾ ਹੈ। ਤਾਂ ਉਹਨੇ ਸਵੇਰੇ ਉੱਠ ਕੇ ਆਪਦੇ ਨੌਕਰ ਤੋਂ ਕੱਪੜਾ ਮੰਗਾਇਆ ਬਾਜ਼ਾਰੋਂ ਵੀ ਜਾਂ ਕੱਪੜਾ ਲੈ ਕੇ ਆ, ਇੰਨਾ ਕੱਪੜਾ ਲੈ ਕੇ ਆ।
ਕਿਹਨੇ ਮੰਗਾਇਆ?
ਉਹ ਤੋਂ ਵਾਈਫ ਨੇ, ਕੋਠੇ ਵਾਲੀ ਲੜਕੀ ਨੇ।
ਓਕੇ।
ਉਹ ਤਾਂ ਚਲਿਆ ਗਿਆ।
ਹੂੰ
ਇਹ ਉਹਦੇ ਵਿੱਚ ਇਹ ਵੀ ਲਿਖਿਆ ਵੀ ਉਹਨੂੰ ਇੰਨੇ ਕੁ ਪੈਸੇ ਦੇ ਗਿਆ ਜਾਂਦਾ ਹੋਇਆ ਕਿ ਉਹਦਾ ਸਾਲ ਭਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਚੱਲ ਸਕਦਾ ਸੀ। ਇਹ ਨਹੀਂ ਹੈਗਾ ਵੀ ਉਹਨੂੰ ਇਕੱਲਾ ਸਿਖਾ ਕੇ ਤੁਰ ਗਿਆ ਵੀ ਹੁਣ ਤੂੰ ਆਪਦਾ ਜਿੱਥੇ ਮਰਜ਼ੀ ਜਾ, ਵੀ ਤੈਨੂੰ ਸੈੱਟ ਹੋਣ ਵਾਸਤੇ ਮੈਂ ਪੈਸੇ ਦੇ ਤੇ ਤੂੰ ਆਪਦਾ ਕੋਈ ਚੰਗਾ ਕੰਮ ਸ਼ੁਰੂ ਕਰ, ਵਿਆਹ ਕਰਾ। ਉਦੋਂ ਬਾਅਦ ਉਹਨੇ ਨੌਕਰ ਨੇ ਕੱਪੜਾ ਲਿਆਂਦਾ, ਉਹਨੂੰ ਕਹਿੰਦੀ ਵੀ ਸਾਈਡ ਤੇ ਹੋ ਕੇ ਸੀਸੇ ਤੇ ਕੱਪੜਾ ਪਾ ਦੇ, ਤੇ ਜਿੱਥੇ ਉਹ ਟੇਬਲ ਪਿਆ ਸੀ, ਜਿੱਥੇ ਬੈਠਾ ਸੀ, ਉਹਦੇ ਉੱਪਰ ਕੱਪੜਾ ਪਾ ਦੇ। ਫਿਰ ਜਦੋਂ ਉਹਨੂੰ ਪੁੱਛਿਆ ਗਿਆ, ਉਹ ਪੁੱਛਦਾ ਵੀ ਇਹਦਾ ਕਾਰਨ ਕੀ ਹੈ ਵੀ ਕੱਪੜਾ ਕਿਉਂ? ਕਹਿੰਦੀ ਦੁਨੀਆ ਦਾ ਸਭ ਤੋਂ ਖੂਬਸੂਰਤ ਚਿਹਰਾ ਇਸ ਸ਼ੀਸ਼ੇ ਦੇ ਵਿੱਚ ਦੇਖ ਕੇ ਗਿਆ, ਹੋਰ ਕੋਈ ਬੰਦਾ ਇਸ ਸ਼ੀਸ਼ੇ 'ਚ ਨਾ ਵੇਖੇ।
ਅੱਛਾ, ਇੱਥੇ ਗੱਲ ਰਿਲੇਟ ਕਰਦੀ ਹੈ।
ਇਹ ਇੱਕ ਸਰਦਾਰ ਦੀ ਮਹਾਨਤਾ ਹੈ ਜੀ, ਇੱਕ ਉਹਦੀ ਮਹਾਨਤਾ ਕਿੱਡੀ ਵੱਡੀ ਹੈ ਵੀ ਦੇਖੋ ਉਹ ਸ਼ੀਸ਼ੇ 'ਚ ਸੰਭਾਲ ਲਿਆ। ਇਹ ਟੇਬਲ ਤੇ ਉਹਦੇ ਉੱਪਰ ਬੈਠ ਕੇ ਗਿਆ, ਇਹ ਕੋਈ ਦੁਨੀਆ ਦਾ ਮੈਨੂੰ ਮਨਜ਼ੂਰ ਨਹੀਂ ਕੋਈ ਬੰਦਾ ਇੱਥੇ ਆ ਕੇ ਬਹਿ ਜੇ। ਇੱਕ ਸਰਦਾਰ ਦੀ ਕਿੱਡੀ ਵੱਡੀ ਪ੍ਰਾਪਤੀ ਹੈ। ਹੁਣ ਦੇਖੋ ਵੀ ਇਹ ਘਟਨਾ ਨੂੰ ਅਸੀਂ ਅਣਡਿੱਠਿਆਂ ਕਰਕੇ ਰੱਖ ਸਕਦੇ ਹਾਂ ਕਿਤੇ?
ਹੂੰ ਠੀਕ ਹੈ।
ਤਾਂ ਮੈਂ ਜ਼ਿਕਰ ਕੀਤਾ ਸੀ ਉਹਦਾ।
ਹੁਣ ਇੰਨੀ ਕੰਟਰੋਵਰਸੀਆਂ ਹੋ ਗਈਆਂ, ਲੋਕਾਂ ਨੇ ਸਵਾਲ ਪੁੱਛ ਲਏ, ਹੁਣ ਵੀ ਜੀ ਕਰਦਾ ਵੀ ਹੁਣ ਵੀ ਲਿਖਣਾ ਇਸ ਚੀਜ਼ ਤੇ? ਕੋਈ ਆ ਰਿਹਾ ਹੁਣ ਇਦਾਂ ਦਾ ਕਨਸੈਪਟ ਦੁਬਾਰਾ?
ਹਾਂ, ਲਿਖੀ ਜਾਂਦੇ ਆ ਜੀ, ਵਧੀਆ ਵਧੀਆ ਗਾਣੇ ਲਿਖੇ।
ਟਲਦੇ ਨਹੀਂ ਜਾਣੀ ਕਿ।
ਨਾ ਜੀ, ਹਟਿਆ ਕਿੱਥੇ ਜਾਂਦਾ ਜੀ।
ਠੀਕ ਹੈ, ਕੀ ਆ ਰਿਹਾ ਹੁਣ?
ਗਾਣੇ ਆ ਰਹੇ ਨੇ ਜੀ ਵੱਖ-ਵੱਖ ਤਰ੍ਹਾਂ ਦੇ, ਮੈਂ ਸ਼ੇਅਰ ਕਰ ਦਿੰਦਾ ਕੁਛ। ਕਹਿੰਦਾ, ਕਹਿੰਦਾ, ਜੰਮਿਆ ਸੀ ਮਾਂ ਨੇ ਕਿਹੜੀ ਸੁੱਖ ਸੁੱਖ ਕੇ, 4 ਸਾਲ ਦਾ ਹੀ ਬੈਠਾ ਤਲਵਾਰ ਚੁੱਕ ਕੇ, ਰਾਜਾ ਰਣਜੀਤ ਕਰੇ ਗੱਲ ਪੁੱਛ ਕੇ, ਚੜਤਾਂ ਦਾ ਜਿੱਦੇ ਦਾ ਜਹਾਜ਼ ਚਾੜਿਆ। ਜਿਹੜੀ ਉਮਰ 'ਚ ਮੁੰਡੇ ਖੁੰਡੇ ਸ਼ਾਇਰੀ ਮਾਰਦੇ, ਉਸ ਉਮਰ 'ਚ ਨਲੂਏ ਨੇ ਸ਼ੇਰ ਮਾਰਿਆ। ਜਿਹੜੀ ਉਮਰ 'ਚ ਮੁੰਡੇ ਖੁੰਡੇ ਸ਼ਾਇਰੀ ਮਾਰਦੇ, ਉਸ ਉਮਰ 'ਚ ਗੱਭਰੂ ਨੇ ਸ਼ੇਰ ਮਾਰਿਆ।
ਹੂੰ ਹੂੰ ਸਹੀ ਗੱਲ ਹੈ।
ਇਹ ਗਾਣਾ ਆ ਰਿਹਾ ਜੀ ਆਪਣਾ। ਤੇ ਇਹ ਤੋਂ ਬਾਅਦ ਇੱਕ ਹੋਰ ਮੈਂ ਲਿਖਿਆ ਹੋਇਆ ਤੁਹਾਨੂੰ ਦਿਖਾਉਣਾ, ਉਹ ਵੀ ਬਹੁਤ ਵਧੀਆ ਗੱਲ ਲੱਗੀ ਮੈਨੂੰ ਜਿੱਥੋਂ ਮੈਂ ਚੱਕਿਆ। ਕਹਿੰਦਾ, ਇੱਕੋ ਅੱਖ ਸੀਗੀ ਸਾਡੇ ਸਰਦਾਰ ਦੇ, ਤਾਂ ਵੀ ਅੱਖ ਨਹੀਂ ਮਿਲਾਉਂਦੇ ਲਾੜ ਬਾਹਰ ਦੇ, ਕਿਲੇ ਜਿੱਤੇ ਹੋਏ ਦੱਸਦੇ ਕੰਧਾਰ ਦੇ, ਕਦੇ ਅੱਤ ਦੀ ਵੀ ਅੱਤ ਜੀ ਕਰਾਈ ਹੁੰਦੀ ਸੀ, ਮੁੰਦੀਆਂ ਮਸ਼ੂਕਾਂ ਦੀਆਂ ਪਾਉਂਦੇ ਆ ਬੜੇ, ਮੁੰਦੀ ਉਹਨੇ ਪੋਰਸ ਦੀ ਪਾਈ ਹੁੰਦੀ ਸੀ।
ਹੂੰ
ਮੁੰਦੀਆਂ ਮਸ਼ੂਕਾਂ ਦੀਆਂ ਪਾਉਂਦੇ ਆ ਬੜੇ, ਮੁੰਦੀ ਉਹਨੇ ਪੋਰਸ ਦੀ ਪਾਈ ਹੁੰਦੀ ਸੀ।
ਸਹੀ ਹੈ, ਸਹੀ ਸਹੀ।
ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ, ਜਿਨ੍ਹਾਂ ਨੂੰ ਪਤਾ ਹੈ ਵੀ ਕਿਹਦੇ ਪਾਈ ਹੁੰਦੀ ਸੀ ਪੋਰਸ ਦੀ ਮੁੰਦੀ।
ਹਾਂ, ਮੈਂ ਇਹੀ ਗੱਲ ਕਹਿਣੀ ਸੀ ਵੀ ਆਹ ਪੋਰਸ ਦੀ ਜਿਹੜੀ ਮੁੰਦੀ ਦੀ ਗੱਲ ਹੈ, ਇਹ ਕਿੱਥੇ ਕੁ ਹੈ? ਮੈਂ ਇੱਕ ਦਿਨ ਪਹਿਲਾਂ ਵੀ ਇਹਦੇ ਬਾਰੇ ਪੜ੍ਹਿਆ ਵੀ ਪੋਰਸ ਦੀ ਮੁੰਦੀ ਬੜੀ ਮਸ਼ਹੂਰ ਰਹੀ ਹੈ ਕਿ ਪੋਰਸ ਇਹੋ ਜਿਹਾ ਇੱਕ ਪੰਜਾਬੀ ਸੂਰਮਾ ਹੋਇਆ ਜਿਹੜਾ ਇਕੱਲਾ ਹੀ ਸਿਕੰਦਰ ਮੂਹਰੇ ਅੜਿਆ ਹੈ।
ਹਾਂਜੀ ਹਾਂਜੀ।
ਸੋ ਇਹ ਸੀਗੇ ਬਾਈ ਸਤਗੁਰ ਸਿੰਘ ਨੰਗਲਾ ਹੋਰੀ। ਅੱਜ ਕੁਝ ਤਿੱਖੇ ਸਵਾਲ ਇਹਨਾਂ ਨੂੰ ਪੁੱਛੇ ਆ, ਉਹਦਾ ਕਾਰਨ ਇਹ ਰਿਹਾ ਕਿਉਂਕਿ ਨਾ ਪਿੱਛੇ ਜੇ ਜੋ ਅਸੀਂ ਗੱਲਾਂ ਕੀਤੀਆਂ ਸੀਗੀਆਂ, ਉਹਦੇ ਵਿੱਚੋਂ ਬਹੁਤ ਸਾਰੇ ਮੈਨੂੰ ਫੋਨ ਕਾਲਸ ਵੀ ਆਏ ਸੀਗੇ ਤੇ ਬਹੁਤ ਸਾਰੇ ਮੈਸੇਜ ਵੀ ਆਏ ਸੀਗੇ ਵੀ ਸਤਗੁਰ ਨੇ ਇਹ ਚੀਜ਼ ਇਦਾਂ ਲਿਖੀ ਹੈ, ਇਹ ਕੰਟਰੋਵਰਸੀ ਹੈ, ਇਦਾਂ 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 ਕਾਫੀ ਚੀਜ਼ਾਂ ਸੀਗੀਆਂ। ਉਹ ਥੋੜੇ ਜਿਹੇ ਫਿਰ ਤਿੱਖੇ ਰੌ ਦੇ ਵਿੱਚ ਅੱਜ ਸਵਾਲ ਪੁੱਛੇ ਆ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।